ਲੈ ਵੀ ਜਿਹੜੇ ਫਾਰਮ ਤੇ ਸੱਜਣੋ ਤੁਹਾਨੂੰ ਅੱਜ ਲੈ ਆਏ ਆ ਨਾ, ਐਡਾ ਵੱਡਾ ਤੇ ਇਹੋ ਜਿਹਾ ਫਾਰਮ ਬਾਹਲੇ ਭਰਾਵਾਂ ਨੇ ਨਹੀਂ ਵੇਖਿਆ ਹੋਣਾ, ਜਿਨ੍ਹਾਂ ਦੇ ਵਿੱਚੋਂ ਇੱਕ ਮੈਂ ਵੀ ਆ। ਇਹ ਹਿਸਾਬ ਕਿਤਾਬ ਇਹ ਨਾ ਲਾ ਲਿਓ ਵੀ ਆਪਾਂ ਬਾਹਰਲੇ ਮੁਲਕ 'ਚ ਫਿਰਦੇ ਜਾਂ ਅਮਰੀਕਾ, ਕੈਨੇਡਾ ਜਾਂ ਆਸਟ੍ਰੇਲੀਆ, ਨਿਊਜ਼ੀਲੈਂਡ 'ਚ ਨਹੀਂ ਫਿਰਦੇ, ਆਪਣੇ ਪੰਜਾਬ ਦੀ ਧਰਤੀ ਤੇ ਫਾਰਮ ਹੈ ਸੱਜਣੋ, S J S stud farm. S J S ਦਾ ਮਤਲਬ ਹੈ ਵੀ ਸਰਦਾਰ ਜੋਗਿੰਦਰ ਸਿੰਘ ਸਟੱਡ ਫਾਰਮ। ਆਪਣੇ ਫਾਦਰ ਸਾਹਿਬ ਦੀ ਮਿੱਠੀ ਯਾਦ ਦੇ ਵਿੱਚ ਬਾਈ ਹੋਣਾ ਨੇ ਫਾਰਮ ਦਾ ਨਾਂ ਰੱਖਿਆ। ਤੇ ਆਹ ਹੈ ਬਾਹਲਾ ਹੀ ਪਿਆਰਾ ਇਨਸਾਨ ਹੈ ਵੀਰ ਬਾਈ ਪਿੰਦਾ ਜਗਤਪੁਰੀਆ, ਤੇ ਵੀਰ ਦਾ ਪਿੰਡ ਜਗਤਪੁਰ ਹੈ, ਜਗਤਪੁਰ ਦੇ ਵਿੱਚ ਹੀ ਇਹ ਫਾਰਮ ਹੈ ਤੇ ਨਵਾਂ ਸ਼ਹਿਰ ਭਰਾਵਾਂ ਨੂੰ ਜ਼ਿਲ੍ਹਾ ਪੈਂਦਾ ਹੈ। ਚੋ ਛੱਤਾਂ ਛੁੱਤਾਂ ਦੇ ਹਿਸਾਬ ਕਿਤਾਬ ਤੁਹਾਨੂੰ ਕੱਲੀ ਕੱਲੀ ਗੱਲ ਹੈ ਬਰੀਕੀਆਂ ਦੇ ਵਿੱਚ ਦਿਖਾਵਾਂਗੇ ਵੀ ਤੇ ਸਮਝਾਵਾਂਗੇ ਵੀ। ਆਪਾਂ ਭਰਾ ਨਾਲ ਵੀ ਤੁਹਾਡਾ ਫਾਰਮ ਟੂਰ ਲਵਾਉਣ ਲੱਗੇ ਆ, ਸਾਰਾ ਫਾਰਮ ਤੁਹਾਨੂੰ ਰੀਝ ਨਾਲ ਵਿਖਾਉਣਾ। ਸੋ ਬੇਨਤੀ ਇਹ ਹੈ ਕਿ ਵੀਡੀਓ ਲਾਸਟ ਤੱਕ ਦੇਖਿਓ। ਤੇ ਬੜੇ ਸਾਰੇ ਭਰਾਵਾਂ ਦਾ ਇਹ ਸੁਪਨਾ ਹੁੰਦਾ ਹੈ ਸੱਜਣੋ ਕਿ ਜਿਹੜਾ ਘੋੜਾ ਪਾਲਦਾ ਹੈ, ਹਰੇਕ ਭਰਾ ਦੇ ਦਿਲ 'ਚ ਹੁੰਦਾ ਕਿ ਯਾਰ ਜਿੱਦਣ ਪ੍ਰਮਾਤਮਾ ਨੇ ਆਪਦਾ ਮਿਹਰ ਭਰਿਆ ਹੱਥ ਸਿਰ ਤੇ ਰੱਖਤਾ, ਉਹਦੀ ਨਿਗਾਹ ਸਵੱਲੜੀ ਹੋ ਗਈ, ਤੇ ਸੁਪਨਾ ਹੁੰਦਾ ਕਿ ਇਹੋ ਜਿਹਾ ਫਾਰਮ ਅਸੀਂ ਵੀ ਤਿਆਰ ਕਰੀਏ। ਸੋ ਅਸੀਂ ਅਰਦਾਸ ਕਰਦੇ ਹਾਂ ਕਿ ਜਿਹੜਾ ਵੀ ਭਰਾ ਇਹ ਵੀਡੀਓ ਨੂੰ ਸ਼ੇਅਰ ਕਰਦਾ, ਸਪੋਰਟ ਕਰਦਾ ਭਰਾਵਾਂ ਨੂੰ, ਤੇ ਉਹ ਭਰਾ ਦੀ ਅਰਦਾਸ ਬਾਬਾ ਜੀ ਜ਼ਰੂਰ ਪੂਰੀ ਕਰਨ ਤੇ ਜਲਦੀ ਪੂਰੀ ਕਰਨ। ਸੋ ਭਰਾਵਾਂ ਨੇ ਮਿਹਨਤ ਕਰੀ ਹੈ, ਬਹੁਤ ਮਿਹਨਤ ਕਰਕੇ ਵੀਰ ਹੋਣਾ ਆਸਟ੍ਰੇਲੀਆ ਵੀਰ ਹੋਣੀ ਰਹਿੰਦੇ ਆ ਤੇ ਇੱਥੇ ਵੀ ਪੰਜਾਬ ਦੇ ਵਿੱਚ ਗੇੜਾ ਗੂੜਾ ਲੱਗਦਾ ਰਹਿੰਦਾ, ਥੋੜੇ ਦਿਨਾਂ ਬਾਅਦ, ਦੋ ਚਾਰ ਮਹੀਨਿਆਂ ਬਾਅਦ ਆਈ ਜਾਂਦੇ ਆ। ਤੇ ਬਾਕੀ ਫਾਰਮ ਹੁਣ ਤਿਆਰ ਕਰ ਲਿਆ, ਹੁਣ ਜ਼ਿਆਦਾਤਰ ਡੇਰੇ ਇੱਥੇ ਹੀ ਹੁੰਦੇ ਆ। ਉਧਰ ਘੋੜਿਆਂ ਵਾਲਾ ਫਾਰਮ ਹੈ ਜੀ ਉਸ ਪਾਸੇ, ਤੇ ਇੱਧਰ ਆ ਗਿਆ ਮੱਝਾਂ ਵਾਲਾ ਫਾਰਮ। ਇਹ ਫਾਰਮ ਇੱਕੇ ਦੇ ਵਿੱਚ ਬਾਈ ਹੁਣਾਂ ਨੇ ਬਹੁਤ ਖੁੱਲੀਆਂ ਡੁੱਲੀਆਂ ਜਗ੍ਹਾ ਤਿਆਰ ਕੀਤੀਆਂ। ਕਿੰਨੇ ਕਿੰਨੇ ਘੋੜਿਆਂ ਵਾਲੇ ਕੈਬਨ ਹੈ ਜਾਂ ਮੱਝਾਂ ਨੂੰ ਕਿੰਨੀ ਜਗ੍ਹਾ ਦਿੱਤੀ ਹੈ ਤੇ ਕਿੰਨੇ ਏਕੜ ਦੇ ਵਿੱਚ ਜਿਹੜਾ ਫਾਰਮ ਤਿਆਰ ਕੀਤਾ ਹੈ, ਸਾਰੀ ਡਿਟੇਲ ਨਾਲ ਜਾਣਕਾਰੀ ਸੁਣਿਓ ਤੇ ਅੱਗੇ ਵੱਧ ਤੋਂ ਵੱਧ ਭਰਾ ਨੂੰ ਸਪੋਰਟ ਕਰਕੇ ਸ਼ੇਅਰ ਕਰਿਓ। ਤੇ ਮੱਝਾਂ ਵੀ ਬਾਈ ਹੁਣੀ ਹਰਿਆਣੇ ਚੋਂ ਬੜੀਆਂ ਟੌਪ ਦੀਆਂ ਲੈ ਕੇ ਆਏ, ਉਹਨੇ ਬਾਰੇ ਗੱਲ ਕਰਾਂਗੇ। ਇੱਕ ਆ ਭਰਾ ਨੇ ਸਾਡੇ ਜਾਂਦਿਆਂ ਨੂੰ ਹਲਵਾਈ ਲਾਇਆ ਸੀ, ਤੇ ਇਹ ਨਹੀਂ ਵੀ ਬਾਈ ਹੁਣਾਂ ਨੇ ਸਾਡੇ ਕਰਕੇ ਸਪੈਸ਼ਲ ਲਾਇਆ ਸੀ, ਪਰ ਬੇਨਤੀ ਹੈ ਕਿ ਬਾਈ ਹੁਣਾਂ ਨੇ ਸਤਿਕਾਰ ਬਹੁਤ ਦਿੱਤਾ। ਤੇ ਬਾਈ ਆਂਦਾ ਵੀ ਇੱਥੇ ਮੇਲਾ ਐਂ ਹੀ ਲੱਗਿਆ ਰਹਿੰਦਾ, ਜਿਹੜੇ ਭਰਾਵਾਂ ਜਿਹੜੇ ਵੀ ਭਰਾ ਆਉਂਦੇ ਆ, ਜਿਨ੍ਹਾਂ ਨੂੰ ਪਤਾ ਲੱਗਦਾ ਵੀ ਏਡਾ ਸੋਹਣਾ ਫਾਰਮ ਇਸ ਏਰੀਏ ਦੇ ਵਿੱਚ ਹੈ, ਹਰੇਕ ਘੋੜਿਆਂ ਨਾਲ ਪਿਆਰ ਕਰਨ ਵਾਲਾ ਭਰਾ ਬਾਈ ਨੂੰ ਮਿਲ ਕੇ ਜ਼ਰੂਰ ਜਾਂਦਾ। ਸੋ ਤੁਸੀਂ ਵੀ ਜਾਇਓ, ਤੁਹਾਡਾ ਵੀ ਸਤਿਕਾਰ ਇਸੇ ਤਰ੍ਹਾਂ ਹੋਊਗਾ। ਬਾਕੀ ਆ ਆ ਗਿਆ ਜੀ ਪਹਿਲਾ ਘੋੜਾ ਮੋਰ ਮੁਕਟਾ। ਬਾਈ ਹੁਣਾਂ ਦਾ ਪਹਿਲਾਂ ਇਹ ਦੋ ਤਿੰਨ ਵਾਰੀ ਮੈਂ ਘੋੜਾ ਫਿਲਮਾ ਚੁੱਕਾ ਤੇ ਬਹੁਤ ਪਸੰਦ ਕਰਦੇ ਹੋ, ਬਹੁਤ ਵੱਡਾ ਰਿਸਪੌਂਸ ਆਉਂਦਾ ਹੈ ਇਹ ਘੋੜੇ ਨੂੰ। ਇਹ ਮੋਰ ਮੁਕਟ ਦਾ ਬਾਪ ਹੈ ਜੀ ਸੁੰਦਰ, ਦੇਵ ਦਰਬਾਰ ਲਾਈਨ ਹੈਗੀ, ਤੇ ਮਾਂ ਆ ਗਈ ਇਹਦੀ ਮਾਨਕੀ, ਤੇ ਮਾਨਕੀ ਹੈਗੀ ਹੈ ਲੇਜੈਂਡ ਘੋੜੇ ਬਾਗੀ ਦੀ ਧੀ ਮੱਠ ਲਾਈਨ ਦੇ ਵਿੱਚੋਂ। ਤੇ ਇਹ ਘੋੜੇ ਦੇ ਬੱਚੇ ਬੜੇ ਵੱਡੇ ਵੱਡੇ ਆਉਂਦੇ ਆ ਤੇ ਬੱਚੇ ਚੈਂਪੀਅਨ ਵੀ ਬਣੇ ਆ ਇਸ ਘੋੜੇ ਦੇ ਤੇ ਬਣਦੇ ਵੀ ਰਹਿੰਦੇ ਆ। ਬਹੁਤ ਚੰਗੀ ਬਰੀਡ ਕੀਤੀ ਹੈ ਘੋੜੇ ਨੇ। ਬਾਕੀ ਸ਼ੌਕੀਨ ਬਹੁਤ ਹੈ, ਉਹ ਮੈਨੂੰ ਦੱਸਣ ਦੀ ਲੋੜ ਨਹੀਂ, ਹਾਈਟ ਬਹੁਤ ਹੈ, ਬਾਕੀ ਪਿੱਠ ਪੁੜਾ, ਇਹਦੀ ਛਾਤੀ, ਇਹਦਾ ਯਾਰ ਕਿਹੜੀ ਕਿਹੜੀ ਕੀ ਤਾਰੀਫ ਕਰਾਂ, ਤਾਰੀਫ ਦੇ ਲਫ਼ਜ਼ ਖਤਮ ਹੋ ਜਾਂਦੇ ਆ ਜਦੋਂ ਘੋੜਾ ਸਾਹਮਣੇ ਆਉਂਦਾ। ਕਿਤੇ ਲਾਈਵ ਜਾ ਕੇ ਬਾਈਆਂ ਤੋਂ ਫਾਰਮ ਤੇ ਝਾਂਤ ਜ਼ਰੂਰ ਮਾਰ ਕੇ ਆਇਓ। ਤੇ ਇਹ ਘੋੜੇ ਦੀ ਫੀਸ ਰੱਖੀ ਭਰਾਵਾਂ ਨੇ ਇਕਵੰਜਾ ਹਜ਼ਾਰ ਰੁਪਈਆ, ਬਾਕੀ ਮਾਣ ਸਨਮਾਨ ਤੁਹਾਡਾ ਪੂਰਾ ਕਰਨਗੇ। ਜੇ ਕੋਈ ਘੋੜੀ ਕ੍ਰਾਸ ਕਰਾਉਣੀ ਹੈ, ਚਾਹੁੰਦੇ ਹੋ ਕਿ ਇਦਾਂ ਦਾ ਨਗੀਨਾ ਚੈਂਪੀਅਨ ਸਾਡੇ ਵੀ ਕੋਈ ਪੈਦਾ ਹੋਵੇ, ਤੇ ਬਾਈ ਹੁਣਾਂ ਨਾਲ ਸੰਪਰਕ ਜ਼ਰੂਰ ਕਰਿਓ। ਬਹੁਤ ਸਤਿਕਾਰ ਨਾਲ ਤੁਹਾਡੀ ਜਿਹੜੀ ਹੈ ਤੁਹਾਨੂੰ ਸਰਵਿਸ ਦਿੱਤੀ ਜਾਊਗੀ ਤੇ ਤੁਹਾਨੂੰ ਹੱਥਾਂ ਤੇ ਚੱਕ ਲੈਂਦੇ ਆ ਬਾਈ ਹੋਰੀ। ਇਹ ਘੋੜੇ ਦੇ ਬੱਚੇ ਸੱਜਣੋ ਚੈਂਪੀਅਨ ਬਹੁਤ ਬਣਦੇ ਆ ਤੇ ਘੋੜੇ ਨੇ ਬਰੀਡ ਬਹੁਤ ਚੰਗੀ ਕੀਤੀ ਹੈ। ਤੇ ਬਾਕੀ ਭਰਾਵਾਂ ਨੂੰ ਕਮੈਂਟਾਂ ਦੇ ਵਿੱਚ ਵੀ ਜ਼ਰੂਰ ਦੱਸਿਓ ਵੀ ਕਿਵੇਂ ਨਗੀਨੇ ਲੱਗ ਰਹੇ ਆ। ਆ ਆ ਗਿਆ ਨਵਾਂ ਵਛੇਰਾ, ਬਾਈ ਹੁਣਾਂ ਨੇ ਲਾਂਚ ਕਰਤਾ ਜੀ ਰਡਾਰ। ਤੇ ਰਡਾਰ ਹੈਗਾ, ਇਹਦਾ ਬਾਪ ਹੈਗਾ ਜੀ ਕਲਿਆਣ, ਦਾਦਾ ਆ ਗਿਆ ਸ਼ਾਨਦਾਰ, ਅਲੀਸ਼ਾਨ ਲਾਈਨ ਆ ਗਈ ਤੇ ਇਹਦੀ ਮਾਂ ਹੈਗੀ ਹੈ ਸੰਵਾਦ ਘੋੜੀ। ਤੇ ਜਿਹੜੇ ਘੋੜਿਆਂ ਦੇ ਬਾਰੇ ਮਾੜੀ ਮੋਟੀ ਜਾਣਕਾਰੀ ਰੱਖਦੇ ਆ, ਸ਼ੌਂਕ ਰੱਖਦੇ, ਉਹਨਾਂ ਨੂੰ ਪਤਾ ਹੈ ਕਿ ਸੰਵਾਦ ਕੌਣ ਹੈ। ਸੰਵਾਦ ਘੋੜੀ ਆਲ ਇੰਡੀਆ ਚੈਂਪੀਅਨ ਹੈ ਸੱਜਣੋ, ਬਹੁਤ ਸਾਰੇ ਸ਼ੋਅ ਜਿੱਥੇ ਜਾਂਦੀ ਹੈ ਉੱਥੇ ਹੀ ਚੈਂਪੀਅਨ ਬਣਦੀ ਹੈ। ਉਹ ਘੋੜੀ ਸੰਵਾਦ ਇਹ ਘੋੜੇ ਦੀ ਮਾਂ ਹੈ ਜੀ। ਤੇ ਅਲਮਾਰਾ ਤੇ ਪ੍ਰਭਾਤ ਸੰਵਾਦ ਦੇ ਜਿਹੜੇ ਹੈ ਉਹ ਮਾਂ ਤੇ ਪਿਓ ਨੇ। ਤੇ ਇਹਦੇ ਸੱਤ ਬੱਚੇ ਹੁਣ ਤੱਕ ਆ ਗਏ ਸੱਜਣੋ, ਤੇ ਸੱਤਾਂ ਦੇ ਵਿੱਚੋਂ ਛੇ ਬਛੇਰੀਆਂ, ਇੱਕ ਬਛੇਰਾ ਆਇਆ ਹੈ ਤੇ ਜਿਆਦੇ ਬੱਚੇ ਦੇ ਪੰਚ ਕਲਿਆਣ ਆਉਂਦੇ ਆ। ਬਹੁਤ ਸੋਹਣੀ ਬਰੀਡ ਕਰ ਰਿਹਾ ਤੇ ਆਉਣ ਵਾਲੇ ਸਮੇਂ ਦਾ ਮੈਨੂੰ ਲੱਗਦਾ ਹੈ ਕਿ ਇੰਡੀਆ ਦੇ ਵਿੱਚ ਸਭ ਤੋਂ ਵੱਡਾ ਘੋੜਾ ਇਹਨੇ ਬਣਨਾ, ਕਿਉਂਕਿ ਉਮਰ ਬਹੁਤ ਘੱਟ ਹੈ ਤੇ ਲੈਂਥ ਬਹੁਤ ਜ਼ਿਆਦਾ, ਸ਼ੌਕੀਨ ਪੁਣਾ ਬਹੁਤ ਹੈ। ਬਾਕੀ ਜਿਨ੍ਹਾਂ ਭਰਾਵਾਂ ਨੇ ਪਿਛਲੀ ਵੀਡੀਓ ਸ਼ੇਅਰ ਕਰੀ, ਸੋਹਣੇ ਕਮੈਂਟ ਕੀਤੇ ਤੇ ਆਪਣਾ ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਵੀਰਿਆਂ ਦੇ ਵਿੱਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ ਗੋਰਾ ਸਿੱਧੂ, ਪ੍ਰਿੰਸ ਪਲਾਸੌਰੀਆ, ਨਿਰਵੈਰ ਸਿੰਘ, ਰਜਿੰਦਰ ਸਿੱਧੂ, ਨਿਰਮਲ ਦਿਲੂ, ਕਰਨਵੀਰ ਸਿੰਘ, ਹਰਮਨ ਬਰਾੜ, ਗੁਰਚਰਨ ਸਿੱਧੂ, ਕਾਲਾ ਸਿੱਧੂ, ਗੁਰਪਿੰਦਰ ਮਾਨ, ਮਲਕੀਤ ਖੁਸ਼, ਵਿਰਕ ਸਿੰਘ, ਹਰਚੰਦ ਸਿੰਘ, ਸ਼ਾਹਦੇਵ ਸਿੰਘ, ਕੁਲਵੀਰ ਹੁੰਦਲ, ਭਾਗ ਸਿੰਘ, ਬਰਨੇਕ ਸਿੰਘ ਦਿਓਲ। ਆਜੋ ਕਰਦੇ ਹਾਂ ਗੱਲਬਾਤ, ਮਿਲਦੇ ਆ ਭਰਾਵਾਂ ਨੂੰ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ ਮੈਂ ਸੁਖ ਸੰਧੂ ਸਾਰੇ ਹੀ ਭਰਾਵਾਂ ਦਾ, ਸਾਰੇ ਹੀ ਸਤਿਕਾਰਯੋਗ ਸਰੋਤਿਆਂ ਦਾ ਇੱਕ ਵਾਰੀ ਤੋਂ ਫੇਰ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦਾ ਤੇ ਜੀ ਆਇਆਂ ਆਖਦਾ। ਜਿਹੜੇ ਸੱਜਣ ਆਪਾਂ ਨੂੰ ਆਪਣੇ ਫੇਸਬੁੱਕ ਪੇਜ ਰਾਹੀਂ ਦੇਖ ਰਹੇ ਨੇ, ਉਹਨਾਂ ਭਰਾਵਾਂ ਨੂੰ ਵੀ ਜੀ ਆਇਆਂ ਆਖਦੇ ਆ ਤੇ ਠੰਡ ਦੇ ਮੌਸਮ 'ਚ ਨਿੱਘਾ ਨਿੱਘਾ ਸਵਾਗਤ ਕਰਦੇ ਆ। ਸੱਜਣੋ, ਭਰਾਵਾਂ ਨੇ ਬਹੁਤ ਹੀ ਅਲੱਗ ਸੋਚ ਨੂੰ ਲੈ ਕੇ ਤੁਰੇ ਆ ਤੇ ਬਹੁਤ ਚੰਗਾ ਫਾਰਮ ਤੇ ਬਹੁਤ ਵੱਡਾ ਫਾਰਮ ਪੰਜਾਬ ਦੇ ਵਿੱਚ ਤਿਆਰ ਕਰਕੇ ਵਿਖਾਤਾ ਹੈ। ਹਜੇ ਤਿਆਰੀਆਂ ਕੁਝ ਹੋਈਆਂ ਵੀ ਨੇ ਤੇ ਕੁਝ ਤਿਆਰੀਆਂ ਚੱਲੀ ਵੀ ਜਾਂਦੀਆਂ। ਬਹੁਤ ਅਲੱਗ ਮੈਟਰ ਲੈ ਕੇ ਆਏ ਆ, ਇੱਕ ਅਲੱਗ ਲਾਈਨ ਖਿੱਚਣ ਦੀ ਕੋਸ਼ਿਸ਼ ਕਰੀ ਹੈ। ਡਿਜ਼ਾਈਨਿੰਗ ਜਿਹੜੀ ਫਾਰਮ ਦੀ ਹੈ ਉਹ ਮੈਨੂੰ ਸਮਝ ਆਉਂਦੀ ਹੈ ਕਿ ਮੈਂ ਅਜੇ ਤੱਕ ਇਦਾਂ ਦਾ ਫਾਰਮ ਚਾਰ ਪੰਜ ਸਾਲ ਦੇ ਵਿੱਚ ਨਹੀਂ ਵੇਖਿਆ ਤੇ ਮੈਨੂੰ ਲੱਗਦਾ ਕਿ ਬਹੁਤ ਸਾਰੇ ਭਰਾਵਾਂ ਨੇ ਇਦਾਂ ਦੀ ਡਿਜ਼ਾਈਨਿੰਗ ਨਹੀਂ ਵੇਖੀ ਹੋਣੀ। ਤੇ ਬਾਈ ਮੰਨ ਲਓ ਘੋੜਿਆਂ ਨੂੰ ਇਸ ਤਰੀਕੇ ਨਾਲ ਤੁਰੇ ਆ ਕਿ ਯਾਰ ਘੋੜਿਆਂ ਨੂੰ ਕੋਈ ਦਿੱਕਤ ਨਾ ਆਵੇ। ਇਹਨਾਂ ਦੇ ਫਾਰਮ ਦੇ ਵਿੱਚ ਕਿਹੜੇ ਕਿਹੜੇ ਫੀਚਰ ਹੈ, ਕਿੰਨਾ ਕੁ ਖਰਚਾ ਆ, ਤਿਆਰੀਆਂ ਕਿੱਦਾਂ ਦੀਆਂ ਚੱਲ ਰਹੀਆਂ ਨੇ ਜਾਂ ਕਿੰਨਾ ਕੁ ਟਾਈਮ ਹੋ ਗਿਆ ਘੋੜਿਆਂ ਦੇ ਵਿੱਚ, ਸਾਰੀ ਗੱਲਬਾਤ ਕਰਨ ਦੇ ਲਈ ਆਪਾਂ ਪਹੁੰਚੇ ਆ ਪਿੰਡ ਹੈ ਭਰਾਵਾਂ ਦਾ ਜਗਤਪੁਰਾ ਜੀ ਤੇ ਜ਼ਿਲ੍ਹਾ ਪੈ ਜਾਂਦਾ ਹੈ ਨਵਾਂ ਸ਼ਹਿਰ।
ਤੇ ਵੀਰ ਬਾਈ ਪਿੰਦਾ ਜਗਤਪੁਰੀਆ ਆਪਣੇ ਨਾਲ ਹੈ। ਵੀਰ ਨੂੰ ਵੀ ਕਿੰਨਾ ਟਾਈਮ ਹੋ ਗਿਆ ਘੋੜਿਆਂ ਦੇ ਵਿੱਚ, ਉਹ ਵੀ ਪੁੱਛਾਂਗੇ। ਤੇ ਬਹੁਤ ਹੀ ਸਤਿਕਾਰਯੋਗ ਸਾਡੇ ਭਰਾ ਨੇ ਵੱਡੇ ਬਾਈ ਬਲਜੀਤ ਸਿੰਘ ਵੀਰ, ਇਸ ਟਾਈਮ ਆਸਟ੍ਰੇਲੀਆ ਦੇ ਵਿੱਚ ਹੈ। ਬਾਈ ਦੇ ਘੋੜੇ ਤੁਹਾਨੂੰ ਅਸੀਂ ਅਕਸਰ ਹੀ ਵਿਖਾਉਣੇ ਹੁੰਨੇ ਆ, ਤੇ ਅੱਜ ਤੁਹਾਨੂੰ ਵੀਰਾਂ ਨੇ, ਬਲਜੀਤ ਵੀਰ ਨੇ ਤੇ ਪਿੰਦੇ ਵੀਰ ਨੇ ਫਾਰਮ ਤਿਆਰ ਕਰਕੇ ਤੁਹਾਡੀ ਕਚਹਿਰੀ 'ਚ ਰੱਖਿਆ, ਤੇ ਪਹਿਲੀ ਵੀਡੀਓ ਮੇਰੇ ਖਿਆਲ ਤੁਹਾਡੀ ਪ੍ਰੋਫੈਸ਼ਨਲ ਤੌਰ ਤੇ ਤੁਹਾਡੀ ਕਚਹਿਰੀ 'ਚ ਰੱਖੀ ਹੈ। ਸਪੋਰਟ ਕਰਿਓ। ਗੱਲਬਾਤ ਕਿਵੇਂ ਲੱਗੀ, ਫਾਰਮ ਦਾ ਤੌਰ ਤਰੀਕਾ ਕਿਵੇਂ ਲੱਗਾ, ਜਾਨਵਰ ਕਿਵੇਂ ਲੱਗੇ, ਤੁਹਾਨੂੰ ਫਾਰਮ ਦਾ ਟੂਰ ਲਵਾਉਣ ਲੱਗੇ ਆ। ਤੇ ਹੱਥ ਘੁੱਟ ਕੇ ਬਹਿ ਜਾਓ, ਸੀਟਾਂ ਨੂੰ ਬੈਲਟਾਂ ਬੁਲਟਾਂ ਲਾ ਲਓ, ਜਹਾਜ਼ ਮੰਨ ਲਓ ਵੀ ਟੇਕ ਆਫ ਕਰਨ ਲੱਗਿਆ। ਤੇ ਪਹਿਲਾਂ ਵੀਰ ਦਾ ਸਵਾਗਤ ਕਰਦੇ ਆ, ਸਾਰੀਆਂ ਗੱਲਾਂ ਬਾਤਾਂ ਦਲੀਲ ਨਾਲ ਕਰਾਂਗੇ। ਪਿੰਦੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਕਿਵੇਂ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਕਿੱਦਾਂ?
ਬਹੁਤ ਵਧੀਆ। ਹੋਰ ਸੁਣਾਓ, ਚੜ੍ਹਦੀ ਕਲਾ ਬਾਈ?
ਚੜ੍ਹਦੀ ਕਲਾ ਜੀ।
ਫਾਰਮ ਪਹਿਲਾਂ ਤਾਂ ਚਲੋ ਘੋੜਿਆਂ ਦੀ ਆਪਾਂ ਗੱਲ ਬਾਅਦ ਚ ਕਰਦੇ ਆ, ਪਹਿਲਾਂ ਤਾਂ ਜਿੱਦਾਂ ਮੈਂ ਭਰਾਵਾਂ ਨੂੰ ਦੱਸ ਕੇ ਹਟਿਆ ਵੀ ਇੱਕ ਤਾਂ ਚੱਲਣਾ ਹੁੰਦਾ ਜ਼ਮਾਨੇ ਦੇ ਨਾਲ, ਇੱਕ ਚੱਲਣਾ ਹੁੰਦਾ ਆਪਦੀ ਲਾਈਨ ਅਲੱਗ ਖਿੱਚ ਕੇ।
ਹੂੰ ਹੂੰ ਹੂੰ
ਆਪਦੀ ਲਾਈਨ ਨੂੰ ਲੰਮਾ ਕਰਨ ਦੇ ਵਿੱਚ ਮੈਨੂੰ ਲੱਗਦਾ ਵੀ ਜ਼ੋਰ ਵੀ ਬਥੇਰਾ ਲੱਗਦਾ, ਇਨਵੈਸਟਮੈਂਟ ਵੀ ਬਹੁਤ ਹੁੰਦੀ ਹੈ।
ਬਿਲਕੁਲ।
ਤੇ ਜਿਹੜੀ ਘੁੰਡੀ ਤੁਸੀਂ ਫਰੋਲ ਕੇ ਲੱਗੇ ਹੋ, ਜਿਹੜੀ ਬਲਜੀਤ ਵੀਰ ਦਾ ਜਾਂ ਤੁਹਾਡੀ ਕਿਹੜੀ ਸੋਚ ਨਾਲ ਇਹ ਫਾਰਮ ਤਿਆਰ ਕੀਤਾ ਤੇ ਕਿੰਨਾ ਟਾਈਮ ਹੋ ਗਿਆ ਕਰਦਿਆਂ ਨੂੰ?
ਇਹ ਆਪਾਂ ਲਾਸਟ ਈਅਰ ਕੀਤਾ ਸੀਗਾ ਸਟਾਰਟ ਤੇ ਕੰਪਲੀਟ ਹੋਇਆ ਆਪਣਾ ਚਾਰ ਮਹੀਨੇ ਪਹਿਲਾਂ।
ਜੀ? ਅੱਛਾ
ਤੇ ਸੋਚ ਮੇਨ ਵੀ ਸਾਨੂੰ ਇਹੀ ਸੀਗੀ ਕਿ ਜਾਨਵਰ ਜਾਂ ਚਾਹੇ ਘੋੜੇ ਆ ਚਾਹੇ ਕੁਝ ਵੀ ਹੈ, ਜਿਹੜੇ ਰੱਖਣੇ ਆ ਤਾਂ ਇਹਨਾਂ ਨੂੰ ਕੋਈ ਦਿੱਕਤ ਨਾ ਹੋਵੇ।
ਜੀ। ਹੂੰ
ਜੇ ਜੇ ਹੁਣ ਖੜਨਾ ਵੀ ਹੈ, ਹਰ ਹਰ ਕਿਸੇ ਦੇ ਜਾਨਵਰ ਵਧੀਆ ਰੱਖੇ ਆ, ਖੜੇ ਆ, ਪਰ ਹੁਣ ਇੱਥੇ ਇਹਨਾਂ ਨੂੰ ਖੜ ਕੇ ਜੋ ਦਿਖਦਾ ਆ ਹਨਾ, ਜੋ ਇਹਨਾਂ ਦਾ ਮਾਈਂਡ ਰਿਲੈਕਸ ਹੁੰਦਾ ਆ, ਉਹ ਚੀਜ਼ ਆਪਾਂ ਪਹਿਲਾਂ ਦੇਖੀ, ਉਸ ਹਿਸਾਬ ਨਾਲ ਸ਼ੈੱਡ ਤਿਆਰ ਕਰਾਈ ਫਿਰ।
ਜੀ, ਹਾਂ, ਹੂੰ ਹੂੰ ਹਾਂ। ਇਹ ਇਹ ਸ਼ੈੱਡ ਬਾਈ ਮੇਰੇ ਹਿਸਾਬ ਨਾਲ ਤੁਸੀਂ ਪਹਿਲਾਂ ਪੰਜਾਬ 'ਚ ਵੇਖੀ ਕਿ ਤੁਸੀਂ ਮੇਰਾ ਖਿਆਲ ਉਧਰ ਨਿਊਜ਼ੀਲੈਂਡ ਆ ਜੀ ਹੁਣ ਕਿ ਆਸਟ੍ਰੇਲੀਆ ਜੀ?
ਹਾਂਜੀ, ਆਸਟ੍ਰੇਲੀਆ।
ਤੁਸੀਂ ਆਸਟ੍ਰੇਲੀਆ ਹੋ, ਤੁਹਾਨੂੰ ਬਾਹਰ ਗਿਆ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਹਾਂਜੀ, ਹੋ ਗਏ ਵੀਹ ਕੁ ਸਾਲ।
ਵੀਹ ਸਾਲ ਹੋ ਗਏ।
ਹਾਂਜੀ,
ਉਧਰ ਦਾ ਡਿਜ਼ਾਈਨ ਬਾਹਰ ਦਾ ਡਿਜ਼ਾਈਨ ਦਾ ਹਿਸਾਬ ਨਾਲ ਕਰਾਇਆ ਹੈ?
ਇੱਦਾਂ ਵੀ ਰੱਖ ਲਓ, ਯਾਨੀ ਕਿ ਮਿਕਸ ਹੀ ਆ, ਯਾਨੀ ਕਿ ਕੋਈ।
ਅੱਛਾ, ਤੇ ਪੰਜਾਬ 'ਚ ਪਹਿਲਾਂ ਦੇਖਿਆ ਸੀ ਕੋਈ ਫਾਰਮ ਇਦਾਂ ਦਾ?
ਹਾਂ, ਨਹੀਂ ਦੇਖਿਆ ਨਹੀਂ ਕਦੇ ਵੀ ਸੀਗਾ।
ਮੈਂ ਵੀ ਨਹੀਂ ਦੇਖਿਆ ਬਾਈ।
ਹਾਂ,
ਤੇ ਇਹ ਮੰਨ ਲਓ ਦੋਸਤੋ, ਜੇ ਛੱਤਾਂ ਛੁੱਤਾਂ ਆਪਾਂ ਤੁਰੇ ਵੀ ਜਾਂਦੇ ਆ, ਨਾਲ ਨਾਲ ਤੁਹਾਨੂੰ ਜਾਨਵਰ ਵੀ ਬਾਈ ਦੇ ਦਿਖਾਈ ਜਾਂਦੇ ਆ। ਅੱਛਾ, ਜੇ ਪਿੰਦੇ ਵੀਰ ਆਪਾਂ ਮੰਨ ਕੇ ਚੱਲੋ ਵੀ ਛੱਤਾਂ ਛੁੱਤਾਂ ਦੀ ਹਿਸਾਬ ਕਰੀਏ ਵੀ ਆਹ ਜਿਹੜਾ ਉੱਤੇ ਜਿਹੜੀ ਚਮਕੀਲੀ ਜੀ ਚੀਜ਼ ਲੱਗੀ, ਇਹਨੂੰ ਕੀ ਕਹਿੰਦੇ ਆ ਜੀ?
ਇਹ ਇਹਨੂੰ ਇੱਥੇ ਤਾਂ ਆਪਣਾ ਆਪਣਾ ਬਬਲ ਸ਼ੀਟ ਵੀ ਬੋਲਦੇ ਆ, ਉਹਦਾ ਇਨਸੂਲੇਸ਼ਨ ਵੀ ਬੋਲਦੇ ਆ ਇਹਨੂੰ।
ਹਾਂਜੀ, ਅੱਛਾ, ਇਨਸੂਲੇਸ਼ਨ।
ਹਾਂ,
ਵੀ ਇਹਦਾ ਇਹਦਾ ਬੈਨੀਫਿਟ ਕੀ ਹੁੰਦਾ ਵੀ?
ਬੈਨੀਫਿਟ ਬਸ ਇਹੀ ਹੈ ਕਿ ਗਰਮੀਆਂ ਨੂੰ ਉਹ ਸੇਕ ਘੱਟ ਆਉਂਦਾ ਥੱਲੇ।
ਅੱਛਾ, ਤੇ ਸਿਆਲ 'ਚ ਨਿੱਘਾ ਰਹਿਣਾ।
ਹਾਂਜੀ, ਸਿਆਲ 'ਚ ਤਾਂ ਨਿੱਘਾ ਰਹਿਣਾ ਹੀ ਰਹਿਣਾ। ਹਾਂ,
ਤੇ ਜਿਹੜਾ ਹਵਾ ਦਾ ਮੈਨੂੰ ਇੱਥੇ ਆਣ ਕੇ ਜਦੋਂ ਐਂਟਰੀ ਹੋਈ ਮੇਰੀ ਤੇ ਖੁੱਲਾ ਡੁੱਲਾ ਹਨਾ ਉਹ ਲੱਗਿਆ ਵੀ ਨਹੀਂ ਤਾਂ ਅਕਸਰ ਹੀ ਆਪਾਂ ਹੁਣ ਟੋਟਲ ਨਗੀਨੇ ਕਿੰਨੇ ਆਪਣੇ ਕੋਲ, ਜਾਨਵਰ ਕਿੰਨੇ ਆ ਜੀ?
ਹੂੰ, ਖੁੱਲ੍ਹਾ ਡੁੱਲਾ। ਹਾਂ, ਜਾਨਵਰ ਇੱਥੇ ਤਾਂ ਹੁਣ ਆ ਦੋ ਤਾਂ ਤੁਹਾਡੇ ਆਏ ਤੇ ਗਏ ਆ, ਹੈਗੇ ਆ ਨੌ ਦਸ, ਤੇ ਉੱਦਾਂ ਆਪਣੇ ਕੋਲ ਚੌਦਾਂ ਪੰਦਰਾਂ ਹੈਗੇ।
ਜੀ ਚੌਦਾਂ ਪੰਦਰਾਂ ਹੈਗੇ ਆ ਹਨਾ। ਇੰਨੇ ਜਾਨਵਰਾਂ ਦੇ ਵਿੱਚ ਭੀੜਾਪਣ ਮਹਿਸੂਸ ਹੁੰਦਾ ਹੁੰਦਾ ਜੇ ਆਪਾਂ ਆਮ ਫਾਰਮਾਂ ਦੇ ਵਿੱਚ ਜਾਂਦੇ ਹਨਾ ਜੀ।
ਹਾਂ ਬਿਲਕੁਲ। ਹੂੰ
ਪਰ ਇਹ ਚੀਜ਼ ਥੋੜੀ ਜਿਹੀ ਮੈਨੂੰ ਅਲੱਗ ਵੀ ਲੱਗੀ, ਬਾਕੀ ਭਰਾ ਵੀ ਦੱਸਣਗੇ। ਤੇ ਇਹ ਇਹਦੇ ਤੇ ਹੁਣ ਤੱਕ ਇਹ ਜਗ੍ਹਾ ਕਿੰਨੀ ਦੇ ਵਿੱਚ ਹੈ ਜੀ ਆਪਣਾ ਫਾਰਮ?
ਹੂੰ ਇਹ ਕਿੱਲੇ ਦੇ ਵਿੱਚ ਹੈ।
ਇੱਕ ਕਿੱਲੇ ਦੇ ਵਿੱਚ।
ਹਾਂਜੀ,
ਅੱਛਾ ਪਿੰਦੇ ਬਾਈ, ਕਿੱਲੇ ਦੇ ਵਿੱਚ ਫਾਰਮ ਤੇ ਇਹਦੇ ਤੇ ਹੁਣ ਖਰਚਾ ਵੀ ਕਾਫੀ ਮੇਰੇ ਹਿਸਾਬ ਨਾਲ ਆ ਗਿਆ ਹੋਣਾ ਹੁਣ ਤੱਕ ਬਾਈ।
ਖਰਚਾ ਤਾਂ ਆਣਾ ਹੀ ਆ ਜੀ, ਫਿਰ ਤੁਹਾਨੂੰ ਪਤਾ ਹੀ ਆ।
ਮੋਟਾ ਮੋਟਾ ਕਿੰਨੇ ਕੁ ਪੈਸੇ ਲਾ ਦੇ ਬਾਈ?
ਹਾਂ, ਮੈਂ ਵਾਹਵਾ ਲੱਗ ਗਿਆ ਹੁਣ।
ਵਾਵਾ ਕਿੰਨੇ ਕਿੰਨੇ ਕੁ ਨੂੰ ਤਾਂ ਜਾਈਏ ਹੁਣ, ਐ ਨਹੀਂ ਵਾਵਾ ਦਾ ਮਤਲਬ ਕਿੰਨਾ
ਹਾਂਜੀ, ਨਹੀਂ, ਵਾਹ ਵਾਹ ਵਾਹ, ਵਾਹ ਵਾਹ ਹੀ ਲੱਗ ਗਏ।
ਠੀਕ ਹੈ।
ਹਾਂਜੀ,
ਹਾਂ, ਤੇ ਵਿੱਚ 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 ਕੀ ਬਣਾਇਆ ਫਿਰ ਬਾਈ ਆਪਾਂ?
ਵਿੱਚ ਜਿੱਦਾਂ ਹੁਣ ਆਹ ਆਪਣਾ,
ਆ ਤੁਹਾਨੂੰ ਹਾਂ ਇਹ ਕੈਬਨ ਵੀ ਦਿਖਾਉਨੇ ਆ ਬਾਈ ਦੇ, ਆ ਜਾਓ ਸੱਜਣੋ।
ਹਾਂਜੀ, ਜਿੱਦਾਂ ਆਹ ਆਪਣਾ ਇਹਦਾ ਰਡਾਰ ਦਾ ਕਮਰਾ ਆ।
ਹਾਂਜੀ, ਇਹ ਇਹ ਰਡਾਰ ਹੈ ਬਾਈ ਦਾ ਵਛੇਰਾ ਜਿਹੜਾ, ਇਹ ਵੀ ਤੁਹਾਨੂੰ ਆਵੇ ਫੋਟੋਆਂ ਨਾਲ ਦੂਜੇ ਸੀਨ ਵੀ ਅਸੀਂ ਭਜਾ ਭਜੂ ਕੇ ਲਾਏ, ਉਹ ਵੀ ਚੱਲੀ ਜਾਂਦੇ।
ਹਾਂਜੀ,
ਬਾਕੀ ਕਮਰਾ ਵੀ ਵਿਖਾ ਰਜਿੰਦਰ ਮਾੜਾ ਜਿਹਾ, ਕਮਰਾ ਦੇਖੋ ਵੀ ਕਿੰਨਾ ਖੁੱਲਾ ਡੁੱਲਾ ਹੈ।
ਇਹ ਵੀਹ ਬਾਏ ਵੀਹ ਦਾ
ਹਾਂ, ਆਮ ਜਿਹੜੇ ਆਪਾਂ ਵੇਖਦੇ ਆ ਜਾਂ ਦਸ ਬਾਏ ਦਸ ਦੇ ਹੁੰਦੇ ਆ ਜਾਂ ਦਸ ਬਾਏ ਬਾਰਾਂ ਦੇ ਹੁੰਦੇ ਆ ਜੀ, ਹਨਾ?
ਆਮ ਤਾਂ ਦਸ ਜਾਂ ਬਾਰਾਂ ਬਾਏ ਬਾਰਾਂ ਦੇ। ਹਾਂਜੀ ਹਾਂਜੀ ਹਾਂਜੀ।
ਇਹ ਵੀਹ ਬਾਏ ਵੀਹ ਦਾ ਇੱਕ ਇਕੱਲੇ ਮੰਨ ਲਾ ਵਛੇਰੇ ਲਈ ਆ, ਹਨਾ?
ਕੱਲਾ ਇਹ ਬਸ਼ੇਰੇ ਦਾ ਆਇਆ, ਜਿਹੜੀਆਂ ਸੂਣ ਵਾਲੀਆਂ ਜਿੱਦਾਂ ਹੁੰਦੀਆਂ ਆਪਣੀਆਂ, ਨਾਲ ਤਿੰਨ ਕਮਰੇ ਆਪਾਂ ਉਹਨਾਂ ਦੇ ਪੰਦਰਾਂ ਬਾਏ ਵੀਹ ਦੇ ਬਣਾਏ, ਹਾਂ, ਕਿ ਖੁੱਲੇ ਹੋਵੇ ਸੂਣ ਵਾਲੇ ਪਸ਼ੂ ਦਾ ਹਨਾ, ਬਸ਼ੇਰੇ ਹੁੰਦੇ ਨਾਲ।
ਹਾਂਜੀ, ਅੱਛਾ, ਹਾਂ ਜੀ,
ਤੇ ਬਾਕੀ ਕਮਰੇ ਵੀ ਸਾਡੇ ਬਾਰਾਂ ਬਾਏ ਵੀਹ ਦੇ ਆ, ਉਹ ਤੋਂ ਛੋਟਾ ਨਹੀਂ ਕੋਈ ਵੀ ਕਮਰਾ।
ਆਜੋ ਚੱਲਦੇ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਤੇ ਇਹ ਮੰਨ ਕੇ ਚੱਲ ਬਾਈ, ਫੇਰ ਗੱਲ ਉਹੀ ਆ ਜਾਂਦੀ ਹੈ ਵੀ ਪੰਜਾਬ ਬਾਹਰ ਵੀ ਪਹਿਲਾਂ ਰੱਖਿਆ ਘੋੜੇ ਕਿ ਜਾਂ ਇੱਥੇ ਸ਼ੌਂਕ ਪੂਰਾ ਕੀਤਾ ਜੀ?
ਨਹੀਂ, ਇੱਥੇ ਹੀ ਆ ਜੀ, ਬਾਹਰ ਨਹੀਂ।
ਤੇ ਸ਼ੌਂਕ ਨੂੰ ਕਿੰਨਾ ਚਿਰ ਹੋ ਗਿਆ?
ਸ਼ੌਂਕ ਤਾਂ ਤੁਹਾਨੂੰ ਪਤਾ ਇਹ ਤਾਂ ਬਲੱਡ 'ਚ ਹੁੰਦਾ ਪਹਿਲਾਂ ਤੋਂ ਹੀ।
ਅੱਛਾ, ਪਰਿਵਾਰ 'ਚ ਰੱਖੇ ਸੀ ਪਹਿਲਾਂ ਕਿਸੇ ਨੇ?
ਨਹੀਂ, ਕਿਸੇ ਨੇ ਨਹੀਂ ਰੱਖੇ ਸੀਗੇ ਜੀ।
ਅੱਛਾ, ਪਰਿਵਾਰ 'ਚ ਨਹੀਂ ਰੱਖੇ।
ਹਾਂ, ਨਹੀਂ ਨਹੀਂ ਨਹੀਂ।
ਤੇ ਹੁਣ ਲਾਸਟ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਘੋੜਿਆਂ 'ਚ ਐਂਟਰੀ ਮਾਰੀ ਨੂੰ?
ਆ ਹੋ ਗਏ ਤਿੰਨ ਚਾਰ ਸਾਲ।
ਅੱਛਾ,
ਹਾਂਜੀ, ਪਰ ਇੱਥੇ ਹੁਣ ਲਿਆਂਦੇ ਫਾਰਮ ਤੇ ਤਾਂ ਇੱਥੇ ਤਿੰਨ ਮਹੀਨੇ ਹੋਏ।
ਇੱਥੇ ਲਿਆਂਦੇ। ਸਪੋਰਟ ਜ਼ਿਆਦਾਤਰ ਕਿਹੜੇ ਬੰਦੇ ਦੀ ਰਹੀ?
ਸਪੋਰਟ ਬਲਜੀਤ ਦੀ।
ਬਾਈ ਬਲਜੀਤ ਦੀ, ਹਨਾ, ਸੇਖੇ ਵਾਲੇ ਦੀ।
ਹਾਂਜੀ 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 ਹਾਂਜੀ, ਉਹਦੀ। ਹਾਂਜੀ ਹਾਂਜੀ
ਹਾਂ, ਬਾਈ ਦੇ ਕੋਲ ਬਾਲੇ ਚੰਗੇ ਘੋੜੇ ਆ। ਹੁਣ ਤਾਂ ਬਾਈਆਂ ਦੀ ਸਾਂਝ ਹੈ, ਬਾਈ ਪਾਰਟਨਰ ਵੀ ਹੈ, ਭਰਾ ਵੀ ਹੈ, ਸੱਜਣ ਵੀ ਹੈ, ਹਨਾ?
ਹਾਂਜੀ। ਹੂੰ, ਬਿਲਕੁਲ ਬਿਲਕੁਲ ਜੀ। ਹਾਂਜੀ,
ਤੇ ਵੀਰਾਂ ਦੇ ਕੋਲ ਇੱਕ ਤਾਂ ਇਹ ਰਡਾਰ ਵਛੇਰਾ, ਇੱਕ ਬਾਈ ਦੇ ਹੁਣਾਂ ਦੇ ਕੋਲ ਆਹ ਬਾਈ ਘੋੜੀ ਆਪਾਂ ਦਿਖਾਉਣੀ ਹੈ, ਵਛੇਰੀ ਕਿ ਘੋੜੀ ਆ ਇਹ, ਭੁੱਲ ਗਏ।
ਇਹ ਆਪਣਾ ਬਸ਼ੇਰਾ ਆ, ਇਹ ਆਪਣੇ ਮੋਰ ਮੁਕਟ ਦਾ ਆ।
ਅੱਛਾ, ਇਹ ਮੋਰ ਮੁਕਟ ਦਾ ਰਿਜ਼ਲਟ ਹੈ ਸੱਜਣੋ।
ਇਹ ਇਹ ਹਾਂਜੀ ਹਾਂਜੀ, ਇਹ ਆਪਣਾ ਹੈਗਾ ਰਾਜ ਮੁਕਟ।
ਆਜੋ ਅੰਦਰੋਂ ਵਿਖਾ ਦਈਏ ਭਰਾਵਾਂ ਨੂੰ ਬਾਈ। ਹਾਂਜੀ, ਉਹ ਸੌਰੀ ਜੀ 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 ਜੀ, ਆਜੋ ਸੱਜਣੋ।
ਅੰਦਰ ਨੂੰ ਖੁੱਲਦੇ ਸਾਰੇ।
ਇਹ ਵਛੇਰੇ ਇਹ ਕਿਵੇਂ ਆ, ਪੋਲਾ ਹੀ ਹੈ ਕਿ ਜਾਂ ਮੈਂ ਕਿਹਾ ਵੀ ਲੱਤ ਲੁੱਤ ਤੇ ਨਹੀਂ ਕੱਢਦਾ?
ਨਹੀਂ, ਠੀਕ ਹੈ। ਹਾਂ, ਨਹੀਂ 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 ਨਹੀਂ।
ਇਹ ਸੱਜਣੋ ਮੋਰ ਮੁਕਟ ਦਾ ਰਿਜ਼ਲਟ ਹੈ। ਫੋਟੋ ਕਲੀਅਰ ਹੈ?
ਇਹ ਆਪਣਾ ਸਾਢੇ ਕੁ ਚੌਦਾਂ ਮਹੀਨਿਆਂ ਦਾ ਬਛੇਰਾ।
ਇਹ ਸਾਢੇ ਚੌਦਾਂ ਮਹੀਨਿਆਂ ਦਾ ਵਛੇਰਾ ਹੈ ਸੱਜਣੋ। ਤੇ ਮਾਰਕਿੰਗ ਦੇਖ, ਪੈਰਾਂ ਵੱਲ ਵੀ ਮਾੜੀ ਜਿਹੀ ਮਰਾ, ਇੱਕ ਪੈਰ ਮਗਰਲਾ ਚਿੱਟਾ ਹੈ, ਹਨਾ ਬਾਈ?
ਹਾਂਜੀ, ਇੱਕ ਪੈਰ ਚਿੱਟਾ ਇਹਦਾ।
ਤੇ ਘੋੜੇ 'ਚ ਯਾਰ ਬਰੀਕੀਆਂ ਬਹੁਤ ਹੈ ਭਾਜੀ। ਕਿੰਨੇ ਚਿਰ ਦਾ ਹੋ ਗਿਆ ਬਾਈ ਇਹ?
ਇਹ ਸਾਢੇ ਕੁ ਚੌਦਾਂ ਮਹੀਨਿਆਂ ਦਾ ਹੋ ਗਿਆ।
ਸਾਢੇ ਚੌਦਾਂ ਮਹੀਨਿਆਂ ਦਾ। ਤੇ ਗਰਦਨ ਇਹ ਤਾਂ ਪੁਆਇੰਟ ਪੁਆਇੰਟ ਵੇਖੋ ਯਾਰ, ਜਿਹੜੇ ਭਰਾ ਸ਼ੌਂਕ ਰੱਖਦੇ ਆ ਜਾਂ ਜਿਹੜੇ ਭਰਾ ਇਸ਼ਕ ਰੱਖਦੇ ਆ ਘੋੜਿਆਂ ਨੂੰ, ਮੇਰੇ ਖਿਆਲ ਉਹਨਾਂ ਨੂੰ ਦੱਸਣ ਦੀ ਲੋੜ ਨਹੀਂ ਵੀ ਇਹ ਕੀ ਚੀਜ਼ ਵੀਰ ਹੋਣੀ ਫਾਰਮ ਤੇ ਖੜੀ ਆ, ਕਰੀ ਬੈਠੇ ਆ।
ਹੂੰ ਹੂੰ,
ਸੋ ਇੱਕ ਗੱਲ ਹੋਰ ਹੈ ਬਾਈ ਵੀ ਨਗੀਨੇ ਉਹ ਕਹਿੰਦੇ ਹੁੰਦੇ ਵੀ ਚੰਗੇ ਰੱਖ ਲਓ, ਘੱਟ ਰੱਖ ਲਓ, ਹਨਾ?
ਬਿਲਕੁਲ ਜੀ, ਬਿਲਕੁਲ। ਹਾਂਜੀ
ਤੇ ਮੈਨੂੰ ਲੱਗਦਾ ਹੈ ਕਿ ਕੋਸ਼ਿਸ਼ ਇਹੀ ਹੈ ਕਿ ਚੰਗੇ ਰੱਖਣੇ ਆ।
ਹਾਂਜੀ ਹਾਂਜੀ,
ਇਹ ਇਹ ਗੱਲ ਹਲੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ। ਹੁਣ ਸਾਡੇ ਕੋਲ ਬੱਚੇ ਹੈਗੇ ਘਰ ਦੇ ਜ਼ਿਆਦਾ ਆ, ਜਾਣੀ ਕਿ ਬਾਹਰ ਦੇ ਘੱਟ ਹੈ, ਘਰ ਦੀ ਬਰੀਡ ਆਪਣੇ ਕੋਲ ਜ਼ਿਆਦਾ ਆ।
ਅੱਛਾ, ਘਰੇ ਬਰੀਡ ਕਰਾਈ, ਠੀਕ ਹੈ ਜੀ।
ਇਹਦੀ ਮਾਂ ਵੀ ਆਪਣੇ ਕੋਲ ਦੂਜੇ ਫਾਰਮ ਤੇ ਖੜੀ ਹੈ।
ਅੱਛਾ ਬਾਈ, ਜਿਹੜੀ ਇਹਦੀ ਆਪਾਂ ਗੱਲ ਕਰਦੇ ਆਪਾਂ, ਇਹਦਾ ਨਾਂ ਕੀ ਸੀ? ਰਾਜ ਮੁਕਟ।
ਇਹਦਾ ਰਾਜ ਮੁਕਟ ਆ। ਹਾਂਜੀ,
ਇਹ ਹੈਗਾ ਵਾ ਪਾਪ ਇਹਦਾ ਮੋਰ ਮੁਕਟ। ਤੇ ਮਾਂ ਵਾਲੇ ਪਾਸਿਓਂ ਖਾਨਦਾਨ ਕਿਹੜਾ ਹੈ ਜੀ?
ਮੋਰ ਮੁਕਟ। ਆ ਮਾਂ ਇਹਦੀ ਆਪਣੇ ਕੋਲ ਚੰਨੀ ਹੈ, ਦੂਜੇ ਫਾਰਮ ਤੇ ਖੜੀ ਹੈ, ਤੇ ਉਹ ਆਲੀਸ਼ਾਨ ਦੀ ਡਾਇਰੈਕਟ ਹੈ।
ਅੱਛਾ ਅੱਛਾ, ਉਹ ਆਲੀਸ਼ਾਨ ਦੀ ਡਾਇਰੈਕਟ ਹੈ।
ਹਾਂਜੀ ਹਾਂਜੀ ਹਾਂਜੀ,
ਵਾਹ ਜੀ ਵਾਹ, ਦੋਵੇਂ ਲਾਈਨਾਂ ਦਾ ਧੱਕੜ ਸਮੇਲ ਹੈ, ਹਨਾ?
ਬਿਲਕੁਲ ਜੀ। ਹਾਂਜੀ,
ਤੇ ਇੱਥੋਂ ਸੱਜਣੋ ਉਹ ਆਂਦੇ ਹੁੰਦੇ ਝੋਨੇ ਵਾਲਾ ਪਿੰਡ ਪਰਾਲੀ ਤੋਂ ਪਛਾਣਿਆ ਜਾਂਦਾ। ਆਉਣ ਵਾਲੇ ਸਮੇਂ ਦੇ ਵਿੱਚ ਬਾਈ ਬੋਣੀ ਕੀ ਕਰਨਾ ਚਾਹੁੰਦੇ ਆ, ਉਹ ਤੁਹਾਨੂੰ ਇਹਨਾਂ ਦੇ ਨਗੀਨਿਆਂ ਵਿੱਚੋਂ ਤੇ ਦੇਸੀ ਜਾਊਗਾ। ਪਰ ਆਪਾਂ ਬਾਈ ਤੋਂ ਵੀ ਪੁੱਛਦੇ ਆ, ਬਾਈ ਆਉਣ ਵਾਲੇ ਸਮੇਂ 'ਚ ਬਰੀਡਿੰਗ ਕਿੱਦਾਂ ਦੀ ਜਾਂ ਕਿੱਦਾਂ ਦੀਆਂ ਘੋੜੀਆਂ ਹੋਰ ਲਿਆਉਣ ਦਾ ਇਰਾਦਾ ਹੈ, ਕਿਹੜੀ ਲਾਈਨ ਲੈ ਜਾਓਗੇ ਜਾਂ ਕੀ ਕਰੋਗੇ?
ਅ ਲਾਈਨਾਂ ਤਾਂ ਦੇਖੋ ਸਾਰੀਆਂ ਹੀ ਵਧੀਆ ਆ, ਤੇ ਪਰ ਜਾਣੀ ਕਿ ਮੈਨੂੰ ਜ਼ਿਆਦਾ ਆਪਣੀ ਦੇਵ ਦਰਬਾਰ ਲਾਈਨ ਜ਼ਿਆਦਾ ਉਹ ਪਸੰਦ ਆ।
ਜੀ, ਪਸੰਦ ਹੈ।
ਹਾਂਜੀ ਬਿਲਕੁਲ।
ਅੱਛਾ, ਤੇ ਹੁਣ ਆਪਣੇ ਦੇਵ ਦਰਬਾਰ ਲਾਈਨ ਦੇ ਕਿੰਨੇ ਨਗੀਨੇ ਆ ਇਸ ਟਾਈਮ?
ਆਪਣੇ ਕੋਲ ਇੱਕ ਤਾਂ ਇਹ ਮੋਰ ਮੁਕਟ ਆਸਟ੍ਰੇਲੀਅਨ ਖੜਾ ਤੇ ਇੱਕ ਆ ਬੱਚਾ ਆ, ਤੇ ਦੋ ਬੱਚੇ ਆਪਾਂ ਇਹਦੇ ਦੇ ਦਿੱਤੇ ਆ, ਆਪਣੇ ਬਾ- ਬਾਕਵਾਨ ਨੂੰ ਦਿੱਤੇ, ਹਾਂਜੀ, ਆਪਣੇ ਕੋਲੇ ਸੀਗੇ।
ਜੀ ਜੀ, ਮੋਰ ਦੇ, ਮੋਰ ਮੁਕਟ ਦੇ ਤਾਂ ਬੱਚੇ ਮੇਰੇ ਖਿਆਲ ਕਾਫੀ ਹੋ ਗਏ ਬਾਈ, ਤੇ ਕਾਫੀ ਸਾਹਣ ਵੀ ਤਿਆਰ ਹੋ ਗਏ ਇਹਦੇ।
ਹਾਂਜੀ, ਕਾਫ ਕਾਫੀ ਆ, ਹਾਂਜੀ ਹਾਂਜੀ ਬਿਲਕੁਲ, ਹਾਂਜੀ ਹਾਂਜੀ
ਬਹੁਤ ਚੰਗੇ ਚੰਗੇ ਸਾਹਣ। ਅਸੀਂ ਪਿੱਛੇ ਵੀਡੀਓ ਕੀਤੀ ਸੀ ਬਾਈ ਦੀ, ਮੇਰੇ ਖਿਆਲ ਹੋ ਗਿਆ ਸਾਲ ਕੁ, ਉਹਦੇ ਵਿੱਚ ਅਸੀਂ ਬਹੁਤ ਚੰਗੇ ਸੰਗੇ ਸਟਾਲੀਅਨ ਘੋੜੇ ਆਪਣੇ ਮੋਰ ਮੁਕਟ ਦੇ ਤਿਆਰ ਕੀਤੇ ਦਿਖਾਏ ਸੀਗੇ।
ਹਾਂਜੀ।
ਐਰਕੀ ਵੀ ਸੱਜਣੋ ਜਿਹੜੀ ਅੱਗੇ ਵੀਡੀਓ ਆਉਣੀ ਹੈ ਨਾ, ਅਗਲੀ ਵੀਡੀਓ ਦੇ ਵਿੱਚ ਰਡਾਰ ਜਿਹੜਾ ਇਹਨਾਂ ਕੋਲੇ ਇੱਕ ਬਛੇਰਾ ਜਿਹੜਾ ਸਟਾਰਟਿੰਗ 'ਚ ਖੜਾ ਸੀ ਉਹਦੀ ਤੇ ਇੱਕ ਮੋਰ ਮੁਕਟ ਦੀ ਉਹ ਅਲੱਗ ਤੋਂ ਭਾਗ ਪਾਵਾਂਗੇ, ਉਹਦੇ ਵਿੱਚ ਤੁਹਾਨੂੰ ਬੱਚੇ ਹੋਰ ਵੀ ਨਗੀਨੇ ਵਿਖਾਵਾਂਗੇ। ਬਸ ਆਪਾਂ ਫਾਰਮ ਟੂਰ ਦੀ ਵੀਡੀਓ ਕਰਨੀ ਹੈ। ਅੱਛਾ ਵੀਰ ਜੀ, ਆਹ ਕਿਹੜੀ ਬਸ਼ੇਰੀ ਕੇ ਬਸ਼ੇਰਾ ਜਾਂ ਇਹ ਕਿਹੜੇ ਦੀ ਹੈ ਜੀ?
ਇਹ ਬਸ਼ੇਰੀ ਆ ਆਪਣੀ।
ਠੰਡੀ ਹੈ, ਖੋਲੀਏ ਬੂਆ?
ਹਾਂਜੀ, ਖੋਲ।
ਇਹ ਮੰਨ ਲਓ ਕਿਹੜੇ ਦੀ ਹੈ ਜੀ?
ਇਹ ਹੈਗੀ, ਇਹ ਵੀ ਚੰਨੀ ਦੀ ਹੈ ਬਸ਼ੇਰੀ, ਆਪਣੀ ਚੰਨੀ ਦੀ, ਹਾਂਜੀ, ਜਿਹੜੀ ਉੱਥੇ ਆਲੀਸ਼ਾਨ ਦੀ ਡਾਇਰੈਕਟ ਹੈ।
ਆਪਣੀ ਜਿਹੜੀ ਚੰਨੀ ਘੋੜੀ ਹੈ। ਹਾਂਜੀ, ਗਾਂਹ ਲੰਘ ਜਾਓ। ਤੇ ਬਾਪ ਵਾਲੇ ਪਾਸਿਓ ਜੀ
ਤੇ ਇਹ ਵੀ ਆ ਬਾਪ ਇਹ ਹੈਗੀ ਆ ਕਾਨੂੰਗੋ ਦੀ।
ਕਾਨੂੰਗੋ ਦੀ ਜੀ।
ਹਾਂਜੀ, ਕਾਨੂੰਗੋ
ਕਹਿੰਦਾ ਕੰਨ ਜੇ ਚੜਾਉਂਦੀ ਆ ਬਾਈ, ਅੰਦਰ ਟੱਪ ਸਕਦੇ ਆ ਕਿ ਜਾਂ ਇਹ ਨਾ ਨਾ ਹੋਵੇ ਦਾ ਹਨਾ, ਗੁੱਸਾ ਕਰਦੀ ਆ, ਥੋੜਾ ਗਰਮ ਹੈ ਹਨਾ ਜੀ।
ਨਹੀਂ, ਓਪਰਾ ਕਰਦੀ ਹੈ ਥੋੜਾ ਕਰਦੀ। ਇਹ ਇਹਦੀ ਰਾਜ ਮੁਕਟ ਦੀ ਯਾਨੀ ਕਿ ਭੈਣੀ ਹੈ ਮਾਂ ਮਾਂ ਵੱਲੋਂ।
ਠੀਕ ਹੈ ਜੀ। ਇਹਦੀ ਮਾਰਕਿੰਗ ਕੀ ਹੈ ਬਾਈ?
ਇਹ ਪੰਜ ਕਲਿਆਣੀ ਹੈ ਜੀ।
ਪੰਚ ਕਲਿਆਣ ਹੈ, ਮੱਥੇ ਫੁੱਲ ਹੈ, ਹਾਂ, ਤੇ ਚਾਰੇ ਪੈਰ ਚਿੱਟੇ ਆ ਹਨਾ।
ਹਾਂਜੀ ਹਾਂਜੀ, ਮੱਥੇ ਫੁੱਲ। ਹਾਂਜੀ, ਪਿਛਲੇ ਸਾਲ ਇਹ ਜਗਰਾਉਂ ਚ ਦੂਜੇ ਨੰਬਰ ਤੇ ਆਈ ਸੀਗੀ।
ਅੱਛਾ, ਵਾਹ ਜੀ ਵਾਹ, ਚੈਂਪੀਅਨ ਬਸ਼ੇਰੀ ਹੈ ਸੱਜਣੋ।
ਹਾਂਜੀ ਹਾਂਜੀ। ਤੇ ਇੱਕ ਇੱਕ ਜਗ੍ਹਾ, ਹਾਂਜੀ, ਇੱਕ ਜਗ੍ਹਾ ਸੱਤਵੇਂ ਤੇ ਆਈ ਸੀਗੀ, ਦੋ ਚ ਪਾਈ ਸੀਗੀ।
ਅੱਛਾ, ਇਹ ਕਿੰਨੇ ਟਾਈਮ ਦੀ ਹੋ ਗਈ ਪਿੰਦੇ ਬਾਈ?
ਹਾਂਜੀ, ਇਹ ਚਾਰ ਸਾਲ ਦੀ ਹੋ ਗਈ ਤਕਰੀਬਨ।
ਚਾਰ ਸਾਲ ਦੀ ਹੋ ਗਈ।
ਹਾਂਜੀ,
ਤੇ ਹੁਣ ਇਹਨੂੰ ਕ੍ਰਾਸ ਕਰਵਾਇਆ ਤੇ ਕਿਹੜੇ ਘੋੜੇ ਤੋਂ ਕਰਵਾਇਆ ਜੀ ਅਜੇ?
ਇਹਨੂੰ ਕਰਾਤਾ ਜੀ, ਇਹ ਹੋ ਗਈ ਦੋ ਮਹੀਨੇ ਦੀ ਗੱਭਣ ਆਪਣੇ ਮੋਰ ਤੋਂ ਹੀ।
ਕਿਹੜੇ ਘੋੜੇ ਤੋਂ ਜੀ? ਮੋਰ ਮੁਕਟ ਤੋਂ।
ਹਾਂਜੀ,
ਵਾਹ ਜੀ ਵਾਹ। ਅੱਛਾ, ਇਹਦੀ ਮਾਂ ਚੰਨੀ ਦੱਸਿਆ, ਚੰਨੀ ਜਿਹੜੀ ਅਲੀਸ਼ਾਨ ਲਾਈਨ ਦੀ।
ਚੰਨੀ, ਹਾਂਜੀ, ਅਲੀ ਅਲੀਸ਼ਾਨ ਲਾਈਨ ਦੀ ਹੈ। ਹਾਂਜੀ ਹਾਂਜੀ, ਆਪ ਇਹ, ਹਾਂਜੀ, ਕਾਨੂੰਗੋ ਦੀ।
ਵਾਹ ਜੀ ਵਾਹ ਜੀ। ਉਧਰ ਇਸ ਲਾਈਨ ਪਿੱਛੇ ਵੀ ਆਲੀਸ਼ਾਨ ਲਾਈਨ ਫੇਮਸ ਲਾਈਨ ਬ੍ਰਾਂਡ ਆਪਣੇ ਆਪ 'ਚ ਕੋਈ ਸ਼ੱਕ ਨਹੀਂ।
ਹਾਂਜੀ, ਹੂੰ,
ਉਧਰੋਂ ਦੇਵ ਦਰਬਾਰ ਲਾਈਨ ਬ੍ਰਾਂਡ ਆਪਣੇ ਆਪ 'ਚ, ਉਹਦੇ 'ਚ ਵੀ ਕੋਈ ਸ਼ੱਕ ਨਹੀਂ।
ਬਿਲਕੁਲ,
ਜਿਹੜੇ ਬੱਚੇ ਆਉਂਦੇ ਆ ਇਹ ਨਗੀਨੇ ਹੀ ਪੈਦਾ ਹੋ ਰਹੇ, ਇਹਦੇ 'ਚ ਵੀ ਕੋਈ ਸ਼ੱਕ ਨਹੀਂ।
ਹਾਂਜੀ, ਬਿਲਕੁਲ।
ਪਰ ਆਉਣ ਵਾਲੇ ਸਮੇਂ 'ਚ ਮੋਰ ਮੁਕਟ ਤੋਂ ਹੋਰ ਕਿਹੜੀਆਂ ਘੋੜੀਆਂ ਕ੍ਰਾਸ ਕਰਵਾਓਗੇ ਆਲੀਸ਼ਾਨ ਲਾਈਨ ਨੂੰ ਛੱਡ ਕੇ?
ਅ ਹੈਗੀ ਆ ਆਪਣੀ ਨਿਗਾਹ 'ਚ ਜਿੱਦਾਂ ਹੁਣ ਕਾਫੀ, ਜਾਣੀ ਕਿ ਆਲਰੇਡੀ ਚੱਲ ਪਏ ਜਿੱਦਾਂ ਆਪਣੇ ਏਰੀਏ, ਸਾਡੇ ਏਰੀਏ 'ਚ ਇੱਥੇ ਸਟੈਲੀਅਨ ਨਹੀਂ ਸੀਗੇ ਪਹਿਲਾਂ ਕੋਈ ਵੱਡੇ, ਤੇ ਹੁਣ ਜਿੱਦਾਂ ਆ ਗਿਆ, ਹੁਣ ਮੋਰ ਨੂੰ ਬਹੁਤ ਵਧੀਆ ਜਿੱਥੇ ਹੰਗਾਰਾ ਮਿਲ ਰਿਹਾ, ਬਹੁਤ ਘੋੜੀਆਂ ਇੱਥੋਂ ਮਿਲ ਰਹੀਆਂ ਲੋਕਲ ਆਪਣੇ ਕੋਲ।
ਹਾਂ, ਅੱਛਾ ਜੀ। ਇਹ ਇੱਥੋਂ ਕਿੰਨੀਆਂ ਘੋੜੀਆਂ, ਇਹ ਕਿੰਨਾ ਟਾਈਮ ਹੋ ਗਿਆ ਇੱਥੇ ਆਪਣੇ ਘੋੜੇ ਨੂੰ ਲਿਆਂਦੇ ਨੂੰ?
ਇਹਨੂੰ ਹੋ ਹੋਏ ਗਏ ਆ ਢਾਈ ਕੁ ਮਹੀਨੇ ਹੋ ਗਏ, ਤਿੰਨ ਕੁ।
ਢਾਈ ਮਹੀਨੇ ਹੋ ਗਏ, ਠੀਕ ਹੈ।
ਹਾਂਜੀ,
ਤੇ ਇਹ ਢਾਈ ਮਹੀਨਿਆਂ 'ਚ ਕਿੰਨੀਆਂ ਘੋੜੀਆਂ ਮੰਨ ਲਓ ਕ੍ਰਾਸ?
ਹਜੇ ਆਪਾਂ ਐਡ ਨਹੀਂ ਇੰਨੀ ਕਰਾਈ ਤਾਂ ਫਿਰ ਵੀ ਹਾਂ ਹਾਂ ਛੇ ਛੇ ਸੱਤ ਹੋ ਗਈਆਂ।
ਆਹ ਤਾਂ ਪਹਿਲੀ ਵੀਡੀਓ ਮੇਰੇ ਹਿਸਾਬ ਨਾਲ ਛੇ ਸੱਤ, ਜਿੱਦਾਂ ਜਿੱਦਾਂ ਪਤਾ ਲੱਗਦਾ।
ਹਾਂਜੀ, ਪਤਾ ਲੱਗੀ ਜਾਂਦਾ। ਹਾਂਜੀ ਹਾਂਜੀ ਹਾਂਜੀ।
ਹਾਂ, ਅੱਛਾ, ਆਹ ਘੋੜੀ ਆ ਗਈ ਬਈ ਅਬਲਖ, ਇਹ ਵੀ ਥੋੜੀ ਗਰਮ ਲੱਗਦੀ ਹੈ ਮੈਨੂੰ ਹਨਾ।
ਇਹ ਆਪਣੀ ਅਵਲਕ ਹੈ। ਹਾਂਜੀ ਹਾਂਜੀ।
ਉਧਰ ਦੀ ਦਿਖਾ ਦੇ ਆਪਣੇ ਰਜਿੰਦਰ, ਉਧਰ ਦੀ ਕੈਮਰਾ ਪਾ ਕੇ ਨਾ ਆਵੇ, ਇਹਦੀ ਦਿਖਾ ਦੇ ਭਰਾਵਾਂ ਨੂੰ। ਅੱਛਾ, ਇਹ ਕਿਹੜੇ ਘੋੜੇ ਦੀ ਹੈ ਬਾਈ ਤੇ ਕਿੰਨੇ ਟਾਈਮ ਦੀ ਹੈ?
ਇਹ ਬਾਈ ਇਹ ਉਧਰੋਂ ਆਈ ਹੈ ਰਾਜਸਥਾਨ ਤੋਂ, ਤੇ ਇਹ ਜਿੱਦਾਂ ਉੱਥੇ ਪਿੰਡਾਂ 'ਚ ਘੋੜੇ ਬੋਲਦੇ ਆ, ਇਹ ਇਹਦਾ ਬਾਘਾਂ ਵਾਲਾ ਘੋੜਾ ਸੀਗਾ।
ਅੱਛਾ,
ਹਾਂਜੀ ਹਾਂਜੀ, ਪੈਲਸ ਲਾਈਨ ਦਾ, ਤੇ ਜ਼ਿਆਦਾ ਨਹੀਂ ਪਤਾ ਹੈਗੀ ਪੈਲਸ ਲਾਈਨ ਦੀ ਆ।
ਬਾਘਾਂ ਵਾਲਾ ਘੋੜਾ ਜੀ। ਓਕੇ,
ਤੇ ਹੁਣ ਇਹ ਗੱਭਣ ਹੈ ਛੇ ਮਹੀਨੇ ਦੀ, ਸਰ ਸਰਖਾਬ ਤੋਂ।
ਕਿਹੜੇ ਤੋਂ ਜੀ? ਸਰਖਾਬ ਤੋਂ। ਸਾਢੇ ਛੇ ਮਹੀਨਿਆਂ ਦੀ, ਛੇ ਕੁ ਮਹੀਨਿਆਂ ਦੀ ਗੱਭਣ ਹੋ ਗਈ।
ਹਾਂਜੀ ਹਾਂਜੀ ਹਾਂਜੀ, ਹਾਂ, ਛੇ ਕੁ ਮਹੀਨਿਆਂ ਦੀ ਹੋ ਗਈ, ਹਾਂ, ਟੱਪ ਗਈ। ਹਾਂ,
ਤੇ ਇਹਦੀ ਆਪਦੀ ਹਾਈਟ ਕਿੰਨੀ ਆ ਬਾਈ ਜੀ?
ਹਾਈਟ ਤਾਂ ਬਾਈ ਨਾਪੀ ਨਹੀਂ ਹੈਗੀ। ਹਾਂਜੀ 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 ਹਾਂਜੀ, ਪਹਿਲਾ ਸੂਆ ਹੀ ਸੂਣਾ ਇਹਨੇ, ਚਾਰ ਇਹ ਵੀ ਚਾਰ ਸਾਢੇ ਕੁ ਚਾਰ ਸਾਲ ਦੀ।
ਅੱਛਾ, ਉਹ ਹੈ ਪੀਟਲ ਘੋੜੀ ਹੈ ਵੀ ਸ਼ਕੀਨ ਜੀ। ਗਰਦਨ ਗੁਰਦਨ ਬੜੀ, ਪੁੱਠਾ ਬੜਾ ਬਾ ਕਮਾਲ ਹੈ, ਬਾਕੀ ਖੂਬਸੂਰਤ ਹੈ, ਪਟਾ ਪੁਟਾ ਬਹੁਤ ਚੰਗਾ ਲੱਗਿਆ।
ਹਾਂਜੀ
ਆਹ ਦੇਖੋ ਕਿੰਨੀ ਸੋਹਣੀ ਹੈ ਸੱਜਣੋ, ਤੁਸੀਂ ਮੂੰਹ ਮਾਂ ਦਾ ਫੇਸ ਚੰਗੀ ਤਰ੍ਹਾਂ ਦੇਖੋ ਨਾ, ਜੇ ਖੋਲ ਖੋਲ ਕੇ ਸਾਡਾ ਟਾਈਮ ਹੁੰਦਾ ਤੇ ਅਸੀਂ ਅਗਲੀ ਵਾਰ ਜ਼ਰੂਰ ਦਿਖਾਵਾਂਗੇ ਤੁਹਾਨੂੰ।
ਹਾਂਜੀ।
ਤੇ ਬਾਕੀ ਜਾਨਵਰ ਬਾਈਆਂ ਦੇ ਕੋਲ ਸਾਰੇ ਹੀ ਚੰਗੇ ਆ, ਸਾਰੇ ਹੀ ਨਗੀਨੇ ਆ। ਸੋ ਬਾਈ ਆਪਾਂ ਲੋਕੇਸ਼ਨ ਇੱਕ ਵਾਰੀ ਦੱਸ ਦਈਏ, ਫਿਰ ਆਪਾਂ ਅਗਲੇ ਨਗੀਨੇ ਵੀ ਦਿਖਾਉਣੇ ਆ। ਕਿੱਥੇ ਕੁ ਪੈ ਜਾਂਦਾ ਫਾਰਮ?
ਲੋਕੇਸ਼ਨ ਜੀ ਆਪਣਾ ਸ਼ਹੀਦ ਭਗਤ ਸਿੰਘ ਨਗਰ ਹਨਾ, ਜ਼ਿਲ੍ਹਾ ਆਪਾਂ ਨੂੰ, ਤੇ ਬਲਾਚੌਰ ਆਪਾਂ ਨੂੰ ਕਸਬਾ ਪੈਂਦਾ, ਯਾਨੀ ਕਿ ਟਾਊਨ, ਤੇ ਬਲਾਚੌਰ ਸਾਤੋਂ ਹੈਗਾ ਦੋ ਕਿਲੋਮੀਟਰ, ਨਾਲ ਪਿੰਡ ਜਗਤਪੁਰ।
ਜੀ ਠੀਕ ਹੈ ਜੀ, ਠੀਕ ਹੈ, ਪਿੰਡ ਜਗਤਪੁਰਾ।
ਹਾਂਜੀ ਹਾਂਜੀ, ਲੋਕੇਸ਼ਨ ਹੀ ਪਾ ਲਾਂਗੇ, ਪਰ ਆਪਾਂ ਜਿੱਦਾਂ ਹੁਣ ਖੇਤਾਂ 'ਚ ਬੈਠੇ ਆ ਨਾ, ਪਿੰਡ ਤੋਂ ਵੀ ਥੋੜਾ ਕਿਲੋਮੀਟਰ ਹਟ ਕੇ ਆ।
ਤੇ ਜਿੱਦਾਂ ਲੋਕੇਸ਼ਨ ਵੀ ਤੁਸੀਂ ਪਾ ਦਿੰਦੇ ਹੋ ਕਿਸੇ ਭਰਾ ਨੇ ਜੀ।
ਹਾਂਜੀ ਹਾਂਜੀ,
ਇਹ ਤਾਂ ਬਾਈ ਨੇ ਜੰਗਲ 'ਚ ਮੰਗਲ ਠੋਕਿਆ ਹੋਇਆ। ਤੇ ਵੱਡੀ ਗੱਲ ਇਹ ਹੈ, ਜਦੋਂ ਅਸੀਂ ਆਏ ਨਾ ਤੇ ਬਾਈ ਨੇ ਖਾਸ ਹਲਵਾਈ ਲਾਇਆ ਵੀ ਭਾਈ ਇਹ ਬਾਈ ਹਲਵਾਈ ਵਾਲਾ ਕੀ ਸਿਸਟਮ ਸੀ, ਇਹ ਕੰਮ ਐਂ ਹੀ ਚੱਲਦਾ ਰਹਿੰਦਾ, ਭਰਾ ਐਂ ਹੀ ਆਉਂਦੇ ਜਾਂਦੇ।
ਇਹ ਹੁਣ ਆਏ ਆਇਆ ਗਏ ਰਹਿੰਦੇ ਜੀ, ਹੁਣ ਫਿਰ ਕਿੰਨਾ ਕੁ ਵਡਾਣਾ।
ਹਾਂ, ਫਿਰ ਤੁਹਾਨੂੰ ਐ ਵੀ ਜੇ ਮੈਂ ਉਧਰ ਜਾਊਂਗਾ ਤੇ ਦੋ ਤਿੰਨ ਕਿਲੋਮੀਟਰ ਮੈਨੂੰ ਜਾ ਕੇ ਚਾਹ ਸਮੋਸੇ ਵੀ ਲਿਆਉਣੇ ਪੈਣਗੇ।
ਹਾਂ ਬਿਲਕੁਲ ਬਿਲਕੁਲ।
ਤੇ ਘਰ ਆਪਣਾ ਕਿੱਥੇ ਕਿੱਥੇ ਨੇੜੇ ਆ ਜਾਂ ਦੂਰ ਆ?
ਘਰ ਇੱਥੇ ਪਿੰਡ, ਹਾਂਜੀ, ਜਗਤਪੁਰ, ਕਿਲੋ ਇੱਕ ਕਿਲੋਮੀਟਰ ਹੀ ਆ।
ਪਿੰਡ ਆ ਹਨਾ ਜੀ।
ਹਾਂਜੀ,
ਤੇ ਫੈਮਿਲੀ ਫਿਰ ਇੱਥੇ ਆਏ ਹੋਗੇ ਜਾਂ ਉੱਥੇ ਭੈਣ ਹੋਣੀ?
ਇੱਥੇ ਹੀ ਆਏ ਆ, ਇੱਥੇ ਰਹਿੰਦੇ, ਉਹ ਵੀ ਜ਼ਿਆਦਾ ਨਾਲ ਹੀ ਫਾਰਮ ਤੇ ਹੁੰਦੇ ਹੁਣ ਤਾਂ।
ਭੈਣ ਉਹਨਾਂ ਨੂੰ ਵੀ ਸ਼ੌਂਕ ਹੈ ਫਾਰਮ ਤੇ ਹਨਾ ਨਗੀਨੇ ਜਾਨਵਰਾਂ ਦਾ ਜੀ।
ਹਾਂਜੀ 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 ਹਾਂਜੀ, ਸਾਰੇ ਇੱਥੇ ਹੁੰਦੇ। ਹਾਂਜੀ ਹਾਂਜੀ ਹਾਂਜੀ।
ਤੇ ਬਾਈ ਹੋਣੀ ਨਾ ਬੜੇ ਚਾਅ ਨਾਲ ਬਾਈ ਰੋਟੀ ਖਵਾਉਂਦੇ ਆ, ਜਿਹੜਾ ਕੋਈ ਭਰਾ ਆਉਂਦਾ ਉਹਨੂੰ ਪੁੱਛਦੇ ਆ ਵੀ ਬਾਈ ਜੀ ਖਾਣਾ ਕੀ ਹੈ। ਜੇ ਤੁਸੀਂ ਗੋਭੀ ਦੇ ਪਰੌਂਠਿਆਂ ਦੇ ਸ਼ੌਕੀਨ ਹੋ, ਆਲੂ ਦੇ ਪਰੌਂਠਿਆਂ ਦੇ ਸ਼ੌਕੀਨ ਹੋ, ਜੇ ਮੂਲੀ ਦੇ ਪਰੌਂਠਿਆਂ ਦੇ ਸ਼ੌਕੀਨ ਹੋ, ਅੱਜ ਸਾਨੂੰ ਬਾਈ ਨੇ ਬਹੁਤ ਹੀ ਸੋਹਣੇ ਭਟੂਰੇ ਖਵਾਏ ਸੱਜਣੋ, ਛੋਲੇ ਭਟੂਰੇ ਤੇ ਵਿੱਚ ਪਨੀਰ ਵੀ ਪਾਇਆ ਸੀ, ਬਾਹਲੇ ਸਵਾਦ ਬਣੀ ਸਬਜ਼ੀ ਦੇ, ਬਾਹਲੇ ਸਵਾਦ ਭਟੂਰੇ ਸੀ। ਸੋ ਜੇ ਤੁਸੀਂ ਵੀ ਬਾਈ ਨੂੰ ਮਿਲਣਾ ਹੈ ਤੇ ਬਾਈ ਬਹੁਤ ਪਿਆਰੇ ਇਨਸਾਨ ਨੇ, ਬਹੁਤ ਇੱਜ਼ਤ ਕਰਦੇ ਆ, ਤੁਹਾਨੂੰ ਵੀ ਪੂਰਾ ਹੱਥਾਂ ਤੇ ਚੱਕ ਕੇ ਤੇ ਤੁਹਾਡੀਆਂ ਕਹਿ ਦਈਏ ਵੀ ਹਰ ਖਵਾਇਸ਼ ਪੂਰੀ ਕਰਨ ਦੀ ਕੋਸ਼ਿਸ਼ ਕਰਨਗੇ। ਇੱਕ ਵਾਰੀ ਵੀਰ ਹੋਣਾ ਕੋਲੇ ਗੇੜਾ ਜ਼ਰੂਰ ਮਾਰਿਓ। ਬਾਕੀ ਇੱਕ ਵਾਰੀ ਮੇਰੀ ਗੁਜ਼ਾਰਿਸ਼ ਤੇ ਮੇਰੀ ਬੇਨਤੀ ਤੇ ਵੀਰ ਬਣ ਕੇ ਬਾਈਆਂ ਦੇ ਦਿੱਤੇ ਨੰਬਰ ਤੇ ਇੱਕ ਵਾਰੀ ਤੁਸੀਂ ਗੱਲਬਾਤ ਜ਼ਰੂਰ ਕਰਿਓ ਤੇ ਵੀਰ ਹੋਣਾ ਤੱਕ ਪਹੁੰਚ ਵੀ ਜ਼ਰੂਰ ਕਰਿਓ। ਅੱਛਾ ਬਾਈ ਜੀ, ਆਹ ਬੜੀ ਨਗੀਨਾ ਸੋਹਣਾ, ਇਹ ਬਸ਼ੇਰੀ ਹੈ ਜੀ?
ਇਹ ਹਾਂਜੀ ਬਸ਼ੇਰੀ ਆ।
ਇਹ ਕਿਹੜੇ ਘੋੜੇ ਦੀ ਹੈ ਬਾਈ?
ਇਹਦੀ ਮਾਂ ਆਪਣੇ ਕੋਲ ਜਿਹੜੀ ਆ ਗਈ ਆ ਹੁਣ, ਤੇ ਉਹ ਰਤਨਾਕਰ ਲਾਈਨ ਦੀ ਆ, ਤੇ ਉਹ ਅੱਠ ਸਾਲ ਦੀ ਘੋੜੀ ਆ, ਤੇ ਇਹ ਜਹਾਂਗੀਰ ਦੀ ਆ।
ਓਕੇ ਜੀ, ਇਹ ਆਪ ਕਿਹੜੇ ਘੋੜੇ ਦੀ ਹੈ ਜੀ? ਜਹਾਂਗੀਰ ਅੰਮ੍ਰਿਤਸਰ ਵਾਲੇ ਦੀ।
ਹਾਂਜੀ ਹਾਂਜੀ ਹਾਂਜੀ, ਕਾਲੇ ਕਾਂਟੇ ਦੀ।
ਵਾਹ ਜੀ ਵਾਹ। ਤੇ ਇਹਦਾ ਦਾਦਾ ਆ ਗਿਆ ਕਾਲਾ ਕਾਟਾ ਜੀ।
ਹਾਂਜੀ, ਕਾਲਾ ਕਾਂਟਾ। ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਚਿਰ ਦੀ ਹੋ ਗਈ ਬਾਈ?
ਇਹ ਇਹ ਅਠਾਰਾਂ ਉੱਨੀ ਕੁ ਮਹੀਨੇ ਦੀ ਹਜੇ ਹੋਈ ਆ। ਹਾਂਜੀ ਹਾਂਜੀ,
ਅਠਾਰਾਂ ਉੱਨੀ ਮਹੀਨਿਆਂ ਦੀ। ਆਇਓ ਮਾੜਾ ਦੂਰ ਆਇਓ, ਵੇਖੋ ਕੰਨ ਕੁੰਨ ਜੋੜ ਕੇ ਇੱਧਰ ਦੇਖੋ ਸੱਜਣੋ, ਕੰਨ ਕੁੰਨ ਦਿਖਾ ਰਜਿੰਦਰ, ਇਹਦਾ ਕਿੱਡਾ ਸੋਹਣਾ ਯਾਰ ਲੱਗਿਆ ਫੇਸ ਕੁਆਲਿਟੀ। ਤੇ ਬਾਕੀ ਪਿਆਰੀ ਬੱਚੀ ਹੈ, ਠੰਡੀ ਬੱਚੀ ਹੈ, ਕੋਈ ਕਿਸੇ ਨੂੰ ਵਾਧਾ ਨਹੀਂ ਘਾਟਾ ਨਹੀਂ, ਬਹੁਤ ਸੋਹਣੀ ਹੈ। ਇਹ ਕਿੰਨੇ ਕਿੰਨੇ ਮਹੀਨੇ ਦੱਸੇ ਜੀ?
ਇਹ ਅਠਾਰਾਂ ਉੱਨੀ ਕੁ ਮਹੀਨੇ ਦੀ। ਹਾਂਜੀ।
ਅਠਾਰਾਂ ਉੱਨੀ ਮਹੀਨਿਆਂ ਦੀ ਸੱਜਣੋ ਬਸ਼ੇਰੀ ਹੈ। ਤੇ ਇਹਨਾਂ ਦੇ ਵਿੱਚੋਂ ਬਾਈ ਕੋਈ ਸੇਲ ਕਰਨ ਦਾ ਵਿਚਾਰ ਹੈਗਾ ਕਿ ਜਾਂ ਸਾਰੇ ਬਰੀਡਿੰਗ ਹੀ ਕਰੋਗੇ?
ਨਹੀਂ ਨਹੀਂ ਨਹੀਂ, ਹਜੇ ਨਹੀਂ।
ਬਰੀਡਿੰਗ ਕਰੋਗੇ ਹਜੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਵਿਚਾਰ ਬਣ ਜੇ।
ਹਾਂਜੀ ਹਾਂਜੀ, ਕਿਉਂਕਿ ਹੁਣ ਜਾ ਹੁਣ ਜ਼ਿਆਦਾਤਰ ਬੱਚੇ ਹੀ ਆ ਸਾਡੇ ਘਰ ਦੇ ਹਨਾ, ਹਜੇ ਆਉਣ ਵਾਲੇ ਟਾਈਮ ਦੇਖਾਂਗੇ, ਹਜੇ ਨਹੀਂ।
ਹਾਂ ਜੀ ਜੀ। ਬਾਕੀ ਯਾਰ ਸਾਰੇ ਫੇਰ ਕਹਿਦਾ ਵੀ ਸਾਰੇ ਹੀ ਜਾਨਵਰ ਬਾਈ ਕੋਲੇ ਚੰਗੇ ਆ। ਬਾਕੀ ਵੀਡੀਓ ਕਿਵੇਂ ਲੱਗ ਰਹੀ ਹੈ, ਜੇ ਬਾਈ ਦੇ ਨਗੀਨੇ ਤੇ ਗਾਈ ਦੀਆਂ ਗੱਲਾਂ ਕਿਵੇਂ ਲੱਗ ਰਹੀਆਂ, ਤੇ ਬਾਈ ਨੇ ਬਹੁਤ ਚੰਗਾ ਫਾਰਮ ਤਿਆਰ ਕੀਤਾ ਹੈ, ਉਹ ਕਿਵੇਂ ਲੱਗਿਆ ਤੇ ਸਾਨੂੰ ਭਾਈ ਕਮੈਂਟਾਂ ਦੇ ਵਿੱਚ ਦੱਸ ਦਿਓ। ਬਾਕੀ ਹਰੇਕ ਭਰਾ ਤੱਕ ਪਹੁੰਚ ਜ਼ਰੂਰ ਕਰਾ ਦਿਓ। ਪਹਿਲੀ ਵੀਡੀਓ ਹੈ, ਪਹਿਲੀ ਵਾਰ ਆਪਾਂ ਪੇਜ ਤੇ ਵਿਖਾਇਆ ਹੈ ਐਡਾ ਸੋਹਣਾ ਫਾਰਮ ਬਾਈ ਹੁਣਾਂ ਦਾ, ਤੇ ਤੁਸੀਂ ਬਾਈ ਨੂੰ ਸਪੋਰਟ ਦੱਬ ਕੇ ਕਰਨੀ ਹੈ, ਵੀਰ ਬਣ ਕੇ ਭਰਵਾਂ ਹੰਗਾਰਾ ਦਿਓ। ਬਾਈ ਨੇ ਇਨਵੈਸਟਮੈਂਟ ਕਿੰਨੀ ਕੁ ਹੋ ਸਕਦੀ ਹੈ ਮੈਨੂੰ ਦੱਸਣ ਦੀ ਲੋੜ ਨਹੀਂ ਜਾਂ ਬਾਈ ਤੋਂ ਵੀ ਪੁੱਛਣ ਦੀ ਲੋੜ ਨਹੀਂ, ਉਹ ਤੁਸੀਂ ਜਾਣਦੇ ਹੋ ਕਿ ਜਦੋਂ ਇਦਾਂ ਦੇ ਫਾਰਮਾਂ ਦੀ ਗੱਲ ਆਉਂਦੀ ਹੈ, ਇਨਵੈਸਟਮੈਂਟ ਦੀ ਗੱਲ ਆਉਂਦੀ ਹੈ, ਨਗੀਨਿਆਂ ਦੀ ਗੱਲ ਆਉਂਦੀ ਹੈ, ਤੇ ਉਹ ਕਿਸੇ ਤੋਂ ਲੁਕਿਆ ਛਿਪਿਆ ਨਹੀਂ। ਅੱਜ ਦੇ ਟਾਈਮ ਦੇ ਵਿੱਚ ਸਾਰੇ ਨਗੀਨੇ ਬਾਈ ਹੋਣਾ ਕੋਲ ਟੌਪ ਟੂ ਟੌਪ ਖੜੇ ਆ। ਅੱਛਾ ਬਾਈ ਜੀ, ਇਹ ਬਛੇਰਾ ਕਿ ਬਛੇਰੀ?
ਬਸ਼ੇਰੀ ਹੈ ਜੀ ਇਹ।
ਇਹ ਕਿਹੜੇ ਦੀ ਹੈ ਬਾਈ ਜੀ?
ਇਹ ਆਪਣੇ ਰਡਾਰ ਦੀ ਆ।
ਰਡਾਰ ਦੀ। ਅੱਛਾ, ਰਡਾਰ ਦੇ ਬੱਚੇ ਆਉਣੇ ਸ਼ੁਰੂ ਹੋ ਗਏ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਕੁ ਬੱਚੇ ਆ ਗਏ ਹੋਣਗੇ ਬਾਈ?
ਉਹਦੇ ਸੱਤ ਆਏ ਆ ਜੀ ਹਜੇ, ਛੇ ਬਸ਼ੇਰੀਆਂ, ਇੱਕ ਬਸ਼ੇਰਾ।
ਅੱਛਾ, ਛੇ ਬਛੇਰੀਆਂ, ਸੱਤਾਂ ਚੋਂ ਇੱਕ ਬਛੇਰਾ। ਵਾਹ, ਅੱਛਾ, ਵਾਹ ਬਈ ਫੇਰ ਜੀ।
ਬਸ਼ੇਰੀਆਂ ਸਾਰੀਆਂ ਪੱਟੇ ਵਾਲੀਆਂ ਇੱਦਾਂ ਦੀਆਂ ਹੀ। ਉਹਦੇ ਤੇ ਫੁੱਲ ਹੈ, ਫੁੱਲ ਹੈ ਬੜੇ।
ਅੱਛਾ, ਇਹਦੇ ਹੈਗੇ ਆ ਦੋ ਪੈਰ ਚਿੱਟੇ ਅਗਲੇ ਤੇ ਬਸ ਮੱਥੇ ਪਟਾ।
ਹਾਂਜੀ, ਉਹਦੇ ਵਾਲਾ ਹੀ ਪਟਾ ਜਮਾਂ ਹੀ।
ਹਾਂ, ਜਮਾ ਉਹਦੇ ਵਾਲਾ ਪਟਾ ਹੀ ਹੈ, ਜਿਵੇਂ ਥੋੜਾ ਮੰਨ ਲਓ ਕਿਤੇ ਭੀੜਾ ਹੈ, ਕਿਤੇ ਮਾੜਾ ਜਿਹਾ ਹਨਾ ਉਹ ਖੁੱਲਾ ਹੈ।
ਹਾਂ,
ਤੇ ਬਾਕੀ ਬੱਚੀ ਦੀ ਵੀ ਧੌਣ ਧਾਣ ਵਾਲੀ ਚੰਗੀ ਹੈ। ਕਿੰਨੇ ਟਾਈਮ ਦੀ ਦੱਸੀ ਜੀ ਇਹ?
ਇਹ ਸਾਢੇ ਚਾਰ ਪੰਜ ਕੁ ਮਹੀਨੇ ਦੀ ਹੈ।
ਸਾਢੇ ਚਾਰ ਪੰਜ ਮਹੀਨਿਆਂ ਦੀ। ਮਾੜਾ ਜਿਹਾ ਪਰੇ ਨੂੰ ਭੇਜਿਓ ਬਾਈ ਜੀ, ਜੇ ਜਾਂਦੀ ਆ ਤਾਂ ਆਪਾਂ ਵੀਰਿਆਂ ਨੂੰ ਦਿਖਾ ਦਈਏ ਥੋੜਾ ਜਿਹਾ।
ਇਹਨੇ ਜਾਣਾ ਨਹੀਂ ਹੁਣ, ਨਹੀਂ ਜਾਣਾ ਇਹਨੇ, ਹੁਣ ਇੱਥੇ ਮੇਰੇ ਕੋਲ ਹੀ ਖੜਨਾ।
ਇਹਨੇ ਜਾਣਾ ਨਹੀਂ ਹਨਾ, ਪਰ ਕੰਨ ਵੀ ਉਹਦੇ ਵਾਲਾ ਲੱਗਾ, ਰਡਾਰ ਵਾਲਾ ਹਨਾ
ਇਹਦੀ ਹਾਂਜੀ, ਇਹਦੀ ਮਾਂ ਸੇਵੀਂ ਆ ਜਿਹੜੀ ਗਈ, ਆਹ ਜਿਹੜੀ ਜਹਾਂਗੀਰ ਵਾਲੀ ਆ, ਉਹਦੀ ਇਹ ਭੈਣ ਹੈ।
ਜੀ। ਕੰਨ ਦੇਖ, ਕੰਨ ਕੰਨ ਦੇਖ ਹੁਣ ਇੱਧਰ ਦੇਖੋ ਸੱਜਣੋ, ਕੰਨ ਬਹੁਤ ਸੋਹਣਾ ਲੱਗਿਆ ਵਿਚਾਰੀ ਦੀ ਖੂਬਸੂਰਤੀ, ਮੂੰਹ ਦੀ ਬਨਾਵਟ, ਮੋਟੀ ਅੱਖ, ਗਰਦਨ ਗੁਰਦਨ। ਤੇ ਵਛੇਰਾ ਆਪ ਵੀ ਜਿਹੜਾ ਰਡਾਰ ਹੈ, ਮੈਨੂੰ ਲੱਗਦਾ ਚਾਰ ਸਾਲ ਦੀ ਉਮਰ ਦੇ ਵਿੱਚ ਉਹ ਵਛੇਰੇ ਨੇ ਹਾਈਟ ਬੜੀ ਵੱਡੀ ਕੱਢੀ ਹੈ, ਤੇ ਆਉਣ ਵਾਲੇ ਸਮੇਂ ਦਾ ਬਹੁਤ ਵੱਡਾ ਵਛੇਰਾ ਬਣਨਾ, ਉਹਨੇ ਹਜੇ ਭਰਨਾ ਸ਼ੁਰੂ ਨਹੀਂ ਹੋਇਆ ਹਜੇ।
ਹੂੰ, ਬਿਲਕੁਲ, ਹਾਂਜੀ, ਬਿਲਕੁਲ, ਹਾਂਜੀ, ਬਿਲਕੁਲ, ਹੂੰ,
ਹਾਂ, ਅੱਛਾ, ਇਹ ਵੀ ਬੱਚੀ ਬਈ ਸੱਜਣਾ ਕੋਲੇ ਬਹੁਤ ਚੰਗੀ ਹੈ। ਅੱਗੇ ਤੇ ਆ ਗਿਆ ਆਪਣਾ ਘੋੜਾ ਮੋਰ ਮੁਕਟ। ਲੈ ਵੀ ਸੱਜਣੋ, ਮੋਰ ਮੁਕਟ ਦੇ ਦਰਸ਼ਨ ਕਰ ਲਓ ਮੋਟੇ ਮੋਟੇ। ਪ੍ਰੋਫੈਸ਼ਨਲ ਤੌਰ ਤੇ ਤਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਵੇਖਣ ਨੂੰ ਮਿਲੂਗਾ। ਅੱਛਾ ਬਾਈ ਜੀ, ਮੋਰ ਮੁਕਟ ਦੇ ਬਾਰੇ ਤਾਂ ਦੱਸਣ ਦੀ ਲੋੜ ਨਹੀਂ, ਨਾ ਮੈਂ ਹਜੇ ਪੁੱਛਣਾ, ਜੇ ਨਵੇਂ ਭਰਾਵਾਂ ਨੂੰ ਦੱਸਤਾ ਤੇ ਉਹਨਾਂ ਨੇ ਫਿਰ ਅਗਲੀ ਵੀਡੀਓ ਨਹੀਂ ਵੇਖਣੀ, ਤੇ ਇਸ ਕਰਕੇ ਤੁਸੀਂ ਭਾਈ ਮੋਟਾ ਮੋਟਾ ਦਰਸ਼ਨ ਕਰ ਲਓ।
ਬਿਲਕੁਲ, ਹਾਂਜੀ
ਉਹ ਗੱਲਾਂ ਗੱਲਾਂ 'ਚ ਤਾਂ ਬਾਈ ਨੇ ਦੱਸਤਾ ਵੀ ਕਿਹੜੇ ਦਾ ਕੀ ਹਿਸਾਬ ਕਿਤਾਬ ਹੈ, ਪਰ ਬਹੁਤ ਪਿਆਰਾ ਤੇ ਬਹੁਤ ਨਗੀਨੇ ਇਹ ਘੋੜੇ ਨੇ। ਵੱਡੇ ਵੱਡੇ ਸਾਹਣ ਬੱਚੇ ਪੈਦਾ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਨਾ, ਵੱਡੇ ਵੱਡੇ ਸਾਹਣ ਘੋੜੇ ਇਹਨੇ ਪੈਦਾ ਕਰਤੇ ਤੇ ਉਹਨਾਂ ਦੇ ਗਾਂਹ ਬੱਚੇ ਵੀ ਆ ਗਏ, ਯਾਨੀ ਕਿ ਦਾਦਾ ਬਣ ਗਿਆ ਹੁਣ ਤੱਕ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਬੜੇ ਚੰਗਾ ਰਿਕਾਰਡ ਹੈ ਇਹ ਘੋੜੇ ਦਾ ਵੀ। ਅੱਛਾ, ਇਧਰਲੇ ਪਾਸੇ ਘੁਮਾ ਦੇ ਕੈਮਰਾ ਬਾਈ, ਇੱਧਰ ਸ਼ੈੱਡ ਹੈ ਤੂੜੀ ਵਾਲਾ ਵੀਰ ਹੋਣਾ ਦਾ, ਤੇ ਇਧਰਲੇ ਪਾਸੇ ਮੰਨ ਲਓ ਪੱਠੇ ਡੱਕੇ ਦਾ ਮਸ਼ੀਨਰੀ ਖੜਾ ਹੁੰਦਾ, ਮੋਟਰਸਾਈਕਲ ਜਾਂ ਸਕੂਟਰੀ। ਇੱਧਰ ਵੀਰ ਹੋਣਾ ਨੇ ਆ ਮੋਟਰ ਚੱਕੀ ਆ ਲਾਈ ਹੋਈ ਆ ਹਨਾ। ਇਹ ਬਾਈ ਚੱਕੀ, ਇਹਦੇ ਵਿੱਚ ਕੀ ਕੁਛ ਪੀਨੇ ਹੋ?
ਇਹ ਚੱਕ ਚੱਕੀ ਆ, ਹਾਂਜੀ, ਜੋ ਮਰਜ਼ੀ ਪੀ ਲਓ ਇਹਦੇ ਜੀ।
ਜੋ ਮਰਜ਼ੀ ਪੀ ਲਈਏ ਹਨਾ, ਵੀ ਦਾਣਾ ਦੂਣਾ ਇਹਦੇ ਚ ਪੀ ਜਾਂਦਾ ਹਨਾ ਜੀ।
ਹਾਂਜੀ ਹਾਂਜੀ ਹਾਂਜੀ, ਸਾਰਾ ਦਰੜ ਫਰੜ ਕਰ ਲਓ, ਜੋ ਕਰਦਾ, ਆਟਾ ਬਣਾ ਲਓ। ਹਾਂਜੀ
ਜੀ। ਅੱਛਾ, ਇੱਧਰ ਆ ਗਈਆਂ ਬਾਈ ਜੀ ਹੁਣ ਦਾ ਮੱਝਾਂ ਦਾ, ਮੱਝਾਂ ਵਾਲਾ ਫਾਰਮ ਦਿਖਾ ਬਾਈ। ਬਈ ਹੁਣ ਅਸੀਂ ਗੱਲਾਂ ਕਰੀ ਜਾਂਦੇ, ਤੂੰ ਫਾਰਮ ਦੇ ਝਾਤ ਮਰਾ ਦੇ। ਅੱਛਾ ਬਾਈ, ਇਹ ਮੱਝਾਂ ਵਾਲਾ ਸਿਸਟਮ ਵੀ ਸ਼ੌਕ ਨਾਲ ਹੈ, ਬਰੀਡਿੰਗ ਦੇ ਪਰਪਸ ਨਾਲ ਹੈ, ਕੀ ਸੋਚਿਆ?
ਹਾਂਜੀ, ਦੋਨੇ ਹੀ ਹੈ ਜੀ, ਇਹ ਚ ਸ਼ੌਂਕ ਤਾਂ ਹੈਗਾ ਹੀ ਆ ਤੇ ਪਰ ਬਰੀਡਿੰਗ ਕਰਾਵਾਂਗੇ ਇਹਨਾਂ ਤੋਂ ਵਧੀਆ ਬਹੁਤ।
ਹਾਂਜੀ, ਬਰੀਡਿੰਗ ਕਰਾਉਂਗੇ। ਅੱਛਾ ਬਾਈ ਦਾ ਇਹ ਸੱਜਣੋ ਮੱਝਾਂ ਵਾਲਾ ਫਾਰਮ ਹੈ ਬਾਈ, ਜਿੱਦਾਂ ਮੈਂ ਸਵਾਲ ਪੁੱਛਿਆ ਉੱਥੇ ਖੜੇ ਨੇ ਵੀ ਸ਼ੌਕ ਨਾਲ ਰੱਖੀਆਂ ਹੈ ਕਿ ਜਾਂ ਬਰੀਡਿੰਗ ਦੇ ਪਰਪਸ ਨਾਲ ਹੈ, ਕੀ ਕਰਨਾ ਚਾਹੁੰਦੇ ਹੋ?
ਹੂੰ, ਨਹੀਂ, ਸ਼ੌਂਕ ਤਾਂ ਹੈਗਾ ਹੀ ਹੈ, ਪਹਿਲਾਂ ਤਾਂ ਸ਼ੌਂਕ ਹੈ ਜੀ ਹਰ ਚੀਜ਼ ਦਾ ਰੱਖਣ ਦਾ, ਤੇ ਪਰ ਇਹ ਆਪਾਂ ਬਹੁਤ ਟਾਈਮ ਲਾ ਕੇ ਲੱਭ ਲੱਭ ਕੇ ਲੈ ਕੇ ਆਏ ਹਰਿਆਣੇ ਤੋਂ ਕੱਲੀ ਕੱਲੀ ਮੱਝ, ਤਾਂ ਕਰਾਣੀ ਬਰੀਡਿੰਗ ਹੈ ਇਹਨਾਂ ਤੋਂ ਵੀ ਵਧੀਆ।
ਜੀ ਜੀ, ਵਾਹ ਜੀ ਵਾਹ। ਅੱਛਾ, ਤੇ ਇਹ ਸਾਰੀਆਂ ਮੋਹਰਾਂ ਦੀਆਂ ਹੀ ਬਾਈ ਫਿਰ?
ਹਾਂਜੀ, ਇਹ ਸਾਰੀਆਂ ਪਿਓਰ ਮੋਹਰਾਂ। ਹਾਂਜੀ,
ਇਹ ਝੋਟੀਆਂ ਥੋੜੇ ਟਾਈਮ ਦੀਆਂ ਨੇ, ਕਿੰਨੀਆਂ ਕਿੰਨੀਆਂ ਤੇ ਕਿਹੜੇ ਸੀਮੰਤ?
ਇਹ ਚਾਰ ਕੁ ਤਾਂ ਹੈਗੀਆਂ ਇਹਨਾਂ ਚੋਂ ਦੂਜੇ ਸੂਏ ਤੇ ਚਾਰ ਹਜੇ ਪਹਿਲੇ ਸੂਏ ਹੀ ਆ।
ਅੱਛਾ, ਤੇ ਇਹ ਕਿਹੜੇ ਕਿਹੜੇ ਮਾਲੀ ਦੀਆਂ, ਕੋਈ ਇਹ ਪਤਾ ਹੈ ਜੀ?
ਹੁਣ ਦੇਖੋ ਪਿੱਛੇ ਤਾਂ ਹੁਣ ਦੱਸਦੇ ਤਾਂ ਬਹੁਤ ਕੁਛ ਹੈ, ਪਰ ਉਹ ਆਪਾਂ ਨਹੀਂ ਨਾ ਮੰਨਦੇ। ਹੁਣ ਹੁਣ ਆਪ ਬਰੀਡਿੰਗ ਕਰਾਵਾਂਗੇ ਨਾ, ਹੁਣ ਆਪ ਆਪਾਂ ਟੀਕੇ ਭਰਾਵਾਂਗੇ ਤੇ ਫਿਰ ਆਪਾਂ ਦੇਖਾਂਗੇ ਕਿ ਹਾਂ ਸਾਨੂੰ ਕੀ ਰਿਜ਼ਲਟ ਮਿਲਦਾ ਇਹਨਾਂ ਦਾ।
ਅੱਛਾ, ਹਾਂ ਜੀ। ਨਹੀਂ, ਉਂਝ ਤੁਹਾਨੂੰ ਵੇਖ ਕੇ ਕੀ ਲੱਗਦਾ ਹੈ, ਦੁੱਧ ਦਾ ਰਿਕਾਰਡ ਕੀ ਕਹਿੰਦਾ ਹੈ ਜਾਂ ਪਹਿਲਾਂ?
ਦੁੱਧ ਤਾਂ ਹੁਣ ਆਪਾਂ ਚੋਂਦੇ ਹੀ ਆ, ਦੋ ਢਾਈ ਮਹੀਨੇ ਹੋ ਗਏ ਆਪਣੀ ਇਹ, ਜਾਣੀ ਕਿ ਪੰਦਰਾਂ ਲੀਟਰ ਤੋਂ ਪਲੱਸ ਵਾਲੀਆਂ ਹੀ ਆ ਸਾਰੀਆਂ।
ਵਾਹ ਜੀ ਵਾਹ, ਮੱਝ ਥੱਲੇ ਪੰਦਰਾਂ ਲੀਟਰ ਦੁੱਧ ਬਹੁਤ ਆ ਜੀ।
ਹੂੰ ਬਿਲਕੁਲ ਜੀ। ਹੂੰ
ਅੱਛਾ, ਸਾਰੀਆਂ ਕਿੰਨੀਆਂ ਸੂਈਆਂ ਇਹਨਾਂ ਚੋਂ ਤੇ ਕਿੰਨੀਆਂ ਮੱਲ?
ਸਾਰੀਆਂ ਹੀ ਸੂਈਆਂ ਆ ਤੇ ਦੋ ਮਗਰ ਕੱਟੇ ਆ, ਬਾਕੀਆਂ ਮਗਰ ਕੱਟੀਆਂ ਹੀ ਆ ਸਾਰੀਆਂ ਤੇ ਕਰਾ ਲਈਆਂ।
ਹਾਂ, ਤੇ ਬਾਕੀ ਗਾਂ ਕ੍ਰੋਸ ਕਰਵਾਈਆਂ?
ਹਾਂਜੀ, ਇਹਨਾਂ ਚੋਂ ਚਾਰ ਹੋ ਗਈਆਂ ਮੈਨੂੰ ਲੱਗਦਾ।
ਅੱਛਾ, ਤੇ ਗਾਂ ਮਤਲਬ ਕਿਹੜਾ ਸੀਮਨ ਭਰਵਾਇਆ ਜੀ ਆਪ?
ਹਾਂਜੀ, ਉਹ ਉਹ ਆਪਣੇ ਡਾਕਟਰ ਸਾਹਿਬ ਆਉਂਦੇ ਆ ਸਰਕਾਰੀ, ਤੇ ਉਹ ਸੈਕਸਡ ਸੀਮਨ ਇਹਨਾਂ ਦੇ ਲਵਾਇਆ ਸਾਰਾ ਕੱਟੀਆਂ ਵਾਲਿਆ ਹੀ।
ਅੱਛਾ ਜੀ, ਆ ਜਾਓ ਸੱਜਣੋ, ਹੁਣ ਆਪਾਂ ਬਾਹਰ ਵੀ ਤੁਹਾਨੂੰ ਮਾੜਾ ਜਿਹਾ ਝਾਂਤ ਮਰਾ ਦਈਏ ਬਾਈ ਦੇ ਫਾਰਮ ਦੀ।
ਹਾਂਜੀ ਹਾਂਜੀ।
ਊਂ ਤਾਂ ਮੈਂ ਕਲਿੱਪ ਵਿੱਚ ਪਾਤੇ ਸੀ। ਆ ਜਾ ਰਜਿੰਦਰ, ਇਧਰੋਂ ਮਾਰਦੀਆਂ ਤੇ ਨਹੀਂ ਹੈ ਨਾ ਹੁਣ ਤਾਂ? ਬਾ ਮੱਝ ਨੇ ਤਾਂ ਕਿਹੜੀ ਛੜ ਮਾਰਨੀ ਹੈ।
ਨਹੀਂ ਨਹੀਂ, ਇਹਨੇ ਕਿਹੜੀ ਲੱਤ ਮਾਰਨੀ।
ਆ ਜਾਓ ਭਾਈ।
ਹਾਂਜੀ
ਹਾਂਜੀ, ਤੇ ਬਾਹਰ ਵੀ ਬਾਈ ਨੇ ਨਾ, ਮੀਂਹ ਦਾ ਮੌਸਮ ਹੈ, ਬਾਰਿਸ਼ ਪਈ ਜਾਂਦੀ ਹੈ। ਅੱਜ ਅਸੀਂ ਬਾਈ ਨਾਲ ਗੱਲ ਤਾਂ ਟਾਈਮ ਤਾਂ ਮੇਰੇ ਹਿਸਾਬ ਨਾਲ ਬਾਈਆਂ ਨੇ ਸਾਨੂੰ ਹੋ ਗਏ ਪੰਜ ਸੱਤ ਪੰਦਰਾਂ ਦਿਨ ਹੀ ਹੋ ਗਏ, ਪੰਦਰਾਂ ਵੀਹ ਦਿਨ ਹੋ ਗਏ ਬਾਈਆਂ ਨਾਲ ਗੱਲਬਾਤ ਹੋਈ ਨੂੰ, ਜਾਂ ਇੱਥੇ ਬਾਈਆਂ ਨੇ ਇਨਵਾਈਟ ਕੀਤਾ ਜਦੋਂ।
ਹਾਂਜੀ, ਆ ਜਾਓ ਲੰਘਿਓ।
ਤੇ ਅੱਜ ਪੈ ਗਿਆ ਜੀ ਮੀਂਹ, ਤੇ ਮੀਂਹ ਦੇ ਮੌਸਮ ਦੇ ਵਿੱਚ ਤੁਹਾਨੂੰ ਸ਼ੂਟ ਕੀਤਾ, ਘੋੜੇ ਵੀ ਮੀਂਹ 'ਚ ਹੀ ਫਿਲਮਾਏ ਆ ਅੱਧੇ ਕਾ। ਤੇ ਹੁਣ ਬਾਹਰੋਂ ਸਾਰਾ ਫਾਰਮ ਇੱਕ ਵਾਰੀ ਰੀਝ ਨਾ ਵਿਖਾ ਬਾਈ ਦਾ ਯਾਰ, ਛਿੱਟੇ ਚਾਰ ਪੈ ਜਾਣਗੇ ਕੈਮਰੇ ਤੇ, ਕੋਈ ਨਹੀਂ ਕਰ ਲਾਂਗੇ ਸੈਟਿੰਗ। ਤੇ ਫਾਰਮ ਗੋਲ ਗੋਲ ਘੁਮਾ ਦੇ ਕੈਮਰਾ ਇੱਕ ਵਾਰੀ ਰਜਿੰਦਰ। ਤੇ ਫਾਰਮ ਦੇਖੋ ਯਾਰ, ਭੁੱਖ ਲੈਂਦੀ ਹੈ ਸੱਚੀ ਫਾਰਮ ਦੇਖ ਕੇ। ਤੇ ਬਾਲਿਆਂ ਦਾ ਪਿੰਦੇ ਵੀਰ ਸੁਪਨਾ ਹੁੰਦਾ ਭਰਾਵਾਂ ਦਾ, ਜਿਹੜੇ ਅੱਜ ਨਵੇਂ ਘੋੜਾ ਪਾਲਕ ਨੇ ਜਾਂ ਕਈਆਂ ਨੂੰ ਕਾਫੀ ਟਾਈਮ ਵੀ ਹੋ ਗਿਆ ਹਨਾ, ਤੇ ਉਹਨਾਂ ਨੂੰ ਵੀ ਲੱਗਦਾ ਯਾਰ ਕਿ ਪਿੰਦੇ ਵਰਗਾ ਯਾਰ ਪ੍ਰਮਾਤਮਾ, ਉਹ ਵੀ ਅਰਦਾਸ ਕਰਦੇ ਹੋਣਗੇ ਆਪਣੀ ਵੀਡੀਓ ਦੇਖ ਕੇ ਵੀ ਯਾਰ ਬਾਈ ਵਰਗਾ ਫਾਰਮ ਕਿਤੇ ਵਾਹਿਗੁਰੂ ਸਾਨੂੰ ਵੀ ਤਿਆਰ ਕਰਨ ਦਾ ਮੌਕਾ ਦੇ।
ਬਿਲਕੁਲ ਜੀ, ਹਾਂਜੀ ਹਾਂਜੀ। ਹੂੰ ਹਾਂਜੀ, ਬਿਲਕੁਲ। ਹਾਂਜੀ ਹਾਂਜੀ। ਹੂੰ ਬਿਲਕੁਲ।
ਉਹਨਾਂ ਨੂੰ ਕੀ ਮੈਸੇਜ ਲਾਉਣਾ ਚਾਹੁੰਦੇ ਹੋ ਵੀ ਕਿਹੜੀ ਚੀਜ਼ ਨੂੰ ਲੈ ਕੇ ਚੱਲਣਾ?
ਬਸ ਲੱਗੇ ਰਹੋ ਬਾਈ, ਇਹ ਤਾਂ ਹੁਣ ਦੇਖੋ ਹਰ ਬੰਦੇ ਦਾ ਕੋਈ ਸੋਚ ਸੋਚਦਾ ਹਰ ਬੰਦਾ, ਤੇ ਕਦੇ ਨਾ ਕਦੇ ਪੂਰਾ ਤਾਂ ਹੁੰਦਾ ਹੀ ਆ ਉਹ, ਹਨਾ।
ਜੀ ਜੀ,
ਦੇਖੋ ਹੂੰ ਹੋਣੀ ਚਾਹੀਦੀ ਹੈ।
ਹੂੰ ਸੋਚ ਇੱਥੇ ਹੋਣੀ ਚਾਹੀਦੀ ਹੈ, ਥਾਟ ਹੋਣਾ ਚਾਹੀਦਾ ਹਨਾ, ਉਹ ਕੰਮ ਕਰਦਾ ਕਿਤੇ ਨਾ ਕਿਤੇ।
ਹੂੰ ਬਿਲਕੁਲ ਬਿਲਕੁਲ, ਹਾਂ ਬਿਲਕੁਲ, ਕਿਤੇ ਨਾ ਕਿਤੇ ਕਰਦਾ।
ਬਾਕੀ ਮੈਂ ਕਹਿੰਦਾ ਹੁੰਨਾ ਸੱਜਣੋ ਕਿ ਸੌ ਦੇ ਵਿੱਚੋਂ ਜੇ ਬੰਦਾ ਸੱਤਰ ਪਰਸੈਂਟ ਮਿਹਨਤ ਮੰਨ ਲਓ ਤੇ ਤੀਹ ਪਰਸੈਂਟ ਮਾਲਕ ਮਿਹਰਬਾਨ ਹੋ ਜੇ ਨਾ, ਤੇ ਫੇਰ ਚੜ੍ਹਾਈ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ
ਵੀਰ ਨੂੰ ਬਾਹਰ ਗਏ ਨੂੰ ਕਾਫੀ ਟਾਈਮ ਹੋ ਗਿਆ, ਵੀਹ ਪੱਚੀ ਸਾਲ ਬਾਈ ਨੇ ਦੱਸਿਆ ਵੀ ਹੋ ਗਏ, ਤੇ ਬਾਹਰ ਵੀ ਪੈਸਾ ਕਮਾਉਣਾ ਸੌਖਾ ਨਹੀਂ, ਔਖਾ ਬਹੁਤ ਹੈ।
ਬਿਲਕੁਲ ਜੀ। ਹੂੰ
ਤੇ ਜੇ ਬਾਈ ਨੇ ਇੱਥੇ ਇਨਵੈਸਟਮੈਂਟ ਕੀਤੀ ਹੈ, ਸਪੋਰਟ ਕਰਿਓ। ਆਹ ਰਿੰਗ ਹੈ ਜੀ ਘੋੜਿਆਂ ਦੀ, ਇੱਧਰ ਮਾਰ ਕੇ ਕੈਮਰਾ ਦਿਖਾ ਦੇ ਰਜਿੰਦਰ ਰਿੰਗ। ਇਹ ਬਾਈ ਟੋਟਲ ਥਾਂ ਕਿੰਨਾ ਦੱਸਿਆ ਸੀ ਆਪਣਾ ਫਾਰਮ ਦਾ?
ਇਹ ਇੱਕ ਕਿੱਲਾ। ਹਾਂਜੀ,
ਇੱਕ ਕਿੱਲੇ ਦੇ ਵਿੱਚ ਫਾਈ ਦਾ ਫਾਰਮ ਹੈ। ਆਹ ਘੋੜਿਆਂ ਦੇ ਦੌੜਨ ਦੂੜਨ ਨੂੰ ਬਾਈ ਨੇ ਰਿੰਗ ਰੂੰਗ ਬੜੀ ਸੋਹਣੀ ਤਿਆਰ ਕਰੀ ਹੈ। ਬਾਕੀ ਹਜੇ ਕੰਮ ਚੱਲੀ ਜਾਂਦਾ। ਤੇ ਸੌ ਦੇ ਵਿੱਚੋਂ ਕਿੰਨਾ ਕੁ ਪਿੰਦੇ ਵੀਰ ਕੰਮ ਹੋ ਗਿਆ ਹੋਊਗਾ?
ਸੋਚੋ ਸੱਠ ਕੁ ਹੋ ਗਿਆ, ਚਾਲੀ ਕੁ ਰਹਿੰਦਾ ਹਜੇ। ਹਾਂਜੀ, ਹਜੇ ਲੈਂਡਸਕੇਪਿੰਗ ਦਾ ਹੋਣਾ ਨਾ, ਹਜੇ ਆਹ ਦਰਖਤ ਲੱਗਣੇ ਆ ਹੁਣ, ਆਹ ਤਾਂ ਮੌਸਮ 'ਚ ਲੱਗਣੇ ਨਹੀਂ, ਬਰਸਾਤਾਂ ਤੇ ਲੱਗਣਗੇ।
ਸੱਠ ਹੋ ਗਿਆ ਜੀ। ਜੀ। ਹਾਂਜੀ
ਤੇ ਇੱਥੇ ਡਿਸਪਲੇ ਜਿੱਦਾਂ ਆਹ ਬਣਨੀ ਆ ਹਜੇ, ਤੇ ਇੱਕ ਸ਼ੈੱਡ ਉੱਥੇ ਉਧਰ ਬਣਨੀ ਇਹਦੇ ਨਾਲ ਸੇਮ ਉੱਥੇ, ਹਾਂ ਯੂ ਸ਼ੇਪ ਹੋਣੀ ਆ।
ਜੀ। ਅੱਛਾ, ਉਹਦੇ ਨਾਲ ਦਾ ਉੱਥੇ ਵੀ ਕਰੋਗੇ ਪਰਲੇ ਪਾਸੇ
ਤੇ ਆਹ ਬੂਟੇ ਪਟਾ ਕੇ ਫਿਰ ਇੱਥੇ ਸਾਰਾ ਆਪਣਾ ਪਾਰਕ ਬਣਾਵਾਂਗੇ।
ਜੀ। ਇੱਥੇ ਅੱਠ ਕਿੱਲੇ ਜ਼ਮੀਨ ਆ ਤੁਹਾਡੇ ਕੋਲੇ ਜੀ?
ਅੱਠ ਖੇਤ, ਹਾਂਜੀ।
ਜੀ। ਲੈ ਵੀ ਸੱਜਣੋ, ਸਾਰਾ ਬਾਈ ਦਾ ਫਾਰਮ ਟੂਰ ਕਢਾਇਆ। ਕਿਵੇਂ ਵੀਡੀਓ ਲੱਗੀ? ਮੀਂਹ ਪੈਣ ਲੱਗ ਗਿਆ ਜ਼ਿਆਦਾ, ਸਾਨੂੰ ਦਿਓ ਇਜਾਜ਼ਤ। ਵੀਡੀਓ ਸਪੋਰਟ ਕਰਿਓ ਭਰਾ ਨੂੰ, ਵੀਡੀਓ ਵੱਧ ਤੋਂ ਵੱਧ ਪਹਿਲੀ ਵੀਡੀਓ ਸ਼ੇਅਰ ਦੱਬ ਕੇ ਕਰ ਦਿਓ। ਸੋ ਜੇ ਤੁਸੀਂ ਸ਼ੇਅਰ ਕਰੋਗੇ ਤੇ ਆਉਣ ਵਾਲੇ ਸਮੇਂ 'ਚ ਦੋ ਦੋ ਮਹੀਨੇ, ਤਿੰਨ ਤਿੰਨ ਮਹੀਨਿਆਂ ਬਾਅਦ ਨਾ ਬਾਈ ਹੁਣੀ ਫਾਰਮ ਤੁਹਾਨੂੰ ਦਿਖਾਈ ਜਾਣਗੇ ਵੀ ਕਿੰਨਾ ਕੁ ਕੰਮ ਹੋ ਗਿਆ, ਕਿੰਨਾ ਦੇ ਨਗੀਨੇ ਆ ਗਏ। ਤੇ ਜੇ ਤੁਸੀਂ ਸਪੋਰਟ ਨਾ ਕੀਤੀ ਬਾਈ ਤੇ ਫਿਰ ਤਾਂ ਔਖਾ ਹੈ ਕੰਮ ਮੇਰੇ ਵੀਰ, ਗੱਲ ਸਾਰੀ ਤੁਹਾਡੇ ਤੇ ਟਿਕੀ ਹੈ। ਜੇ ਤੁਸੀਂ ਸ਼ੇਅਰ ਦਾ ਬਟਨ ਦੱਬਦੇ ਹੋ, ਕਮੈਂਟ ਸੋਹਣਾ ਕਰਦੇ ਹੋ, ਬਾਈ ਨੂੰ ਫੋਨ ਕਰਕੇ ਵਧਾਈਆਂ ਦਿੰਦੇ ਹੋ ਤੇ ਲਾਈਕ ਕਰਦੇ ਹੋ, ਤੇ ਬਾਈ ਹੁਣੀ ਦਸ ਗੁਣਾ ਅੱਗੇ ਵਧਣਗੇ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ, ਓਨੇ ਸਮੇਂ ਲਈ ਦਿਓ ਇਜਾਜ਼ਤ। ਤੇ ਅੱਗੇ ਤਿੰਨ ਦੋ ਘੋੜੇ ਬਾਈ ਹੁਣਾਂ ਦੇ ਬਹੁਤ ਚੰਗੇ ਤੁਹਾਨੂੰ ਵਿਖਾਉਣੇ ਆ ਰਡਾਰ ਤੇ ਮੋਰ ਮੁਕਟ ਅਗਲੀ ਵੀਡੀਓ ਦੇ ਵਿੱਚ। ਦਿਓ ਇਜਾਜ਼ਤ, ਧੰਨਵਾਦ ਬਾਈ ਜੀ। ਬਹੁਤ ਬਹੁਤ ਪਿੰਦੇ ਵੀਰ ਧੰਨਵਾਦ, ਬਹੁਤ ਬਹੁਤ thank you.
ਬਹੁਤ thank you ਜੀ, Thank you.
Okay ਸੱਜਣੋ, ਅਗਲੀ ਵੀਡੀਓ ਨਾਲ ਮਿਲਦੇ ਆ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ, ਧੰਨਵਾਦ। ਕੱਟ।